ਉੱਥੇ ਉਹਨਾਂ ਦੇ ਉਹਨਾਂ ਨੂੰ ਕੁੱਟਿਆ ਬਹੁਤ ਜ਼ਿਆਦਾ ਅਤੇ ਉਹਨਾਂ ਦਾ ਸ਼ਸਤਰ ਵੀ ਖੋਹ ਕੇ ਲੈ ਗਏ, ਜਿਹਦੇ ਵਿੱਚ ਉਹਨਾਂ ਦਾ ਦ ਦਮਾਲਾ ਵੀ ਵਧਾਇਆ ਗਿਆ। ਅਤੇ ਪਹਿਲਾ ਵਾਰ ਉੱਧਰੋਂ ਹੀ ਹੋਇਆ ਕਿਉਂਕਿ ਉਹ ਬੰਦੇ ਜ਼ਿਆਦਾ ਸੀਗੇ ਅਤੇ ਮੇਰੇ ਫ ਫਾਦਰ ਸਾਹਿਬ fifty four fifty five age ਦੇ ਨੇ। ਅਤੇ ਫਿਰ ਉਹ ਉਹ ਅੱਗਿਓਂ ਉਹਨਾਂ ਨੂੰ ਇਸ਼ਾਰਾ ਜਿਹਾ ਕਰਕੇ ਵੀ ਗਏ ਅਤੇ ਉਹਨਾਂ ਨੇ ਪਿੱਛੇ ਲਾਇਆ ਕਿ ਆਪਣੇ ਸ਼ਸਤਰ ਦਿਓ, ਕਿਉਂਕਿ ਸਿੰਘ ਦੀ ਇੱਜ਼ਤ ਹੀ ਉਹਦਾ ਸ਼ਸਤਰ ਹੈ। ਇੰਨੀ ਏਜ ਦੇ ਨੇ ਉਹ, ਉਹਨਾਂ ਦੀ ਫਾਦਰ ਦੀ ਉਮਰ ਦੇ ਨੇ, ਅਤੇ ਉਹਨਾਂ ਸਾਰਿਆਂ ਨੇ ਨੌਜਵਾਨਾਂ ਨੇ ਮਿਲ ਕੇ ਉਹਨਾਂ ਨੂੰ ਕੁੱਟਿਆ। ਉਹਨਾਂ ਨੇ ਹੋਰ ਵੀ ਬੰਦੇ ਬੁਲਾ ਕੇ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਤੀਹ ਤੋਂ ਪੈਂਤੀ ਮੁੰਡੇ ਨੇ ਉਹ। ਉਹ ਸਾਰਿਆਂ ਨੇ ਸਿਰਫ ਤਿੰਨ ਬੰਦਿਆਂ 'ਤੇ ਇੰਨੇ ਬੇਰਹਿਮੀ ਨਾਲ ਕੁੱਟਿਆ, ਉਹ ਤੁਸੀਂ ਦੇਖ ਕੇ ਕਿਸੇ ਦੀ ਵੀ ਰੂਹ ਕੰਬ ਜਾਵੇ। ਮੇਰਾ ਬ੍ਰਦਰ ਦਾ ਸਿਰ ਫਾੜਤਾ, ਉੱਤੇ ਉਹਨੂੰ ਫਿਰ ਕੁੱਟੀ ਜਾ ਰਿਹਾ ਉਹ ਮੁੰਡਾ।
ਕੀ ਤੁਹਾਡੀ ਪਹਿਲਾਂ ਵੀ ਉਹਨਾਂ ਨਾਲ ਕੋਈ ਝੜਪ ਹੋਈ ਹੈ? ਕੋਈ ਪਹਿਲੋਂ ਵੀ ਤੁਹਾਡੇ ਪਰਿਵਾਰ ਦੇ ਵਿੱਚੋਂ ਕਿਸੇ ਦੀ ਲੜਾਈ ਹੋਈ ਹੈ?
ਨਹੀਂ ਮੇਰੀ ਨਹੀਂ ਮੈਂ ਅਸ- ਕਿਸੇ ਅਨਨੋਨ ਨੰਬਰ ਤੋਂ ਕਾਲ ਆਉਂਦਾ ਹੈ, ਮੈਂ ਘਰੇ ਸੀਗੀ ਆਪਣੇ, ਕਿ ਬਈ ਤੁਹਾਡੇ ਪਰਿਵਾਰ ਦੀ ਲੜਾਈ ਹੋ ਗਈ ਹੈ, ਤੁਸੀਂ ਜਲਦੀ ਪਹੁੰਚੋ। ਮੇਰਾ ਭਾਈ ਜਿਹੜਾ ਧਰਮਪ੍ਰੀਤ ਹੈ, ਉਹਨੂੰ ਤਾਂ ਨਾਲੀ 'ਚ ਹੀ ਉਹਨਾਂ ਨੇ ਸੁੱਟਿਆ ਹੋਇਆ ਸੀ, ਉਹਦੇ ਵਿੱਚ ਖੂਨ ਨਿਕਲ ਰਿਹਾ, ਖੂਨਾ ਖੂਨ ਹਾਲਾਤ 'ਚ। ਮੈਂ ਮੇਰੀ ਵੀਡੀਓਜ਼ ਬਣਾ ਰਹੇ ਨੇ ਉਹ, ਫੋਟੋਜ਼ ਖਿੱਚ ਰਹੇ ਨੇ। ਸਾਨੂੰ ਨਹੀਂ ਪਤਾ, ਪਤਾ ਨਹੀਂ ਕਿਹੋ ਜਿਹੇ ਬੰਦੇ ਨੇ, ਕੋਈ ਕੇਸਾਂ ਤੋਂ ਫੜ ਕੇ ਉਹਨਾਂ ਨੂੰ ਘਸੀੜਿਆ ਗਿਆ, ਉਹਨਾਂ ਦੇ ਬਾਣੇ ਦੀ ਕੋਈ ਇੱਜ਼ਤ ਨਹੀਂ ਕੀਤੀ ਗਈ, ਉਹਨਾਂ ਦੇ ਉਮਰ ਦਾ ਕੋਈ ਲਿਹਾਜ਼ ਨਹੀਂ ਕੀਤਾ ਗਿਆ। ਫਿਰ ਉਸ ਤੋਂ ਬਾਅਦ ਉਹਨਾਂ ਨੂੰ ਖਿੱਚਿਆ, ਐਵੇਂ ਖਿੱਚਿਆ ਜਿਵੇਂ ਕੋਈ ਜੱਲਾਦ ਖਿੱਚਦਾ ਹੁੰਦਾ, ਜਦ ਕਿ ਉਹਨਾਂ ਦੇ ਇੰਨੇ ਇੰਨੇ ਦਾੜੇ ਪ੍ਰਕਾਸ਼ ਨੇ। ਤਿੰਨ ਸੌ ਦੋ ਦਾ ਪਰਚਾ ਪਾ ਕੇ ਉਹਨਾਂ ਨੇ ਮੇਰੇ ਫਾ ਮੇਰੇ ਭਾਈਆਂ ਨੂੰ ਜੇਲ੍ਹ 'ਚ ਕਰਾਇਆ। ਉਹ ਆਪ ਸ਼ਰੇਆਮ ਬਾਹਰ ਘੁੰਮ ਰਹੇ ਨੇ।
ਹੂੰ।
ਅਸੀਂ ਕਾਨੂੰਨੀ ਕਾਰਵਾਈ ਵੀ ਕੀਤੀ, ਉਹਨਾਂ 'ਤੇ ਤਿੰਨ ਸੌ ਸੱਤ ਦਾ ਪਰਚਾ ਵੀ ਦਰਜ ਹੋਇਆ, ਪਰ ਉਹਨਾਂ 'ਚੋਂ ਤੀਹ ਪੈਂਤੀ ਬੰਦਿਆਂ 'ਚੋਂ ਇੱਕ ਵੀ, ਬੜੀ ਹੈਰਾਨਗੀ ਵਾਲੀ ਗੱਲ ਹੈ ਭੈਣ ਜੀ, ਇੱਕ ਵੀ ਬੰਦਾ ਫੜਿਆ ਨਹੀਂ ਗਿਆ ਪੁਲਿਸ ਵੱਲੋਂ।
ਜਿਹੜਾ ਮਰਡਰ ਦਾ ਅ, ਤੁਹਾਡੇ ਬ੍ਰਦਰਸ ਤੇ ਤੁਹਾਡੇ ਫਾਦਰ ਸਾਹਿਬ ਤੇ ਲੱਗਿਆ ਤੇ ਉਹ ਮਰਡਰ ਤੁਹਾਡੇ ਬ੍ਰਦਰਸ ਨੇ ਕੀਤਾ? ਤੁਹਾਡੇ ਬ੍ਰਦਰਸ ਤੇ ਤੁਹਾਡੇ ਫਾਦਰ ਸਾਹਿਬ ਤੇ ਇਹ ਇਲਜ਼ਾਮ ਲੱਗ ਰਿਹਾ ਕਿ ਡਰੱਗ ਲੈਂਦੇ ਆ, ਡਰੱਗ ਐਡਿਕਟਡ ਨੇ। ਤੁਹਾਨੂੰ ਵੀ ਕੋਈ ਧਮਕੀ ਆਈ ਹੈ?
ਮੇਰੇ ਭੈਣ ਜੀ ਘੁੰਮਦੇ ਰਹਿੰਦੇ ਆ ਉਹਨਾਂ ਦੇ ਬੰਦੇ, ਤਾਂ ਮੈਨੂੰ ਦੇਖ ਕੇ ਜਾਂਦੇ ਨੇ ਸਾਰਿਆਂ ਨੂੰ ਸਾਨੂੰ।
ਜੇ ਤੁਸੀਂ ਸਹੀ ਸੀਗੇ ਤੇ ਇੰਨੇ ਦਿਨਾਂ ਤੱਕ ਤੁਸੀਂ ਚੁੱਪ ਕਿਉਂ ਰਹੇ, ਆਪਣਾ ਪੱਖ ਕਿਉਂ ਨਹੀਂ ਰੱਖਿਆ? ਕਿਉਂਕਿ ਉਹਨਾਂ ਨੇ ਤਾਂ ਪਹਿਲੇ ਦਿਨ ਹੀ ਆਪਣਾ ਪੱਖ ਸੋਸ਼ਲ ਮੀਡੀਆ ਦੇ ਉੱਤੇ, ਨਿਊਜ਼ ਚੈਨਲਸ ਦੇ ਉੱਤੇ ਰੱਖ ਦਿੱਤਾ ਸੀ।
ਜੇ ਬਾਬਾ ਹਨੂੰਮਾਨ ਸਿੰਘ ਜੀ ਦੇ ਸਥਾਨ 'ਤੇ ਇਹ ਇਹੋ ਜਿਹੀ ਘਟੀਆ ਹਰਕਤਾਂ ਹੋ ਸਕਦੀਆਂ ਨੇ, ਤੇ ਉਹ ਫਿਰ ਆਪ ਹਾਜ਼ਰ ਨਾਜ਼ਰ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਮਰਨ ਟਾਕ ਸ਼ੋ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ ਤੇ ਅੱਜ ਬਹੁਤ ਹੀ ਗੰਭੀਰ ਮੁੱਦੇ ਦੇ ਉੱਤੇ ਅਸੀਂ ਇੱਕ ਇੰਟਰਵਿਊ ਕਰ ਰਹੇ ਹਾਂ। ਪਿਛਲੇ ਕੁਝ ਦਿਨਾਂ ਦੇ ਵਿੱਚ ਇੱਕ ਸੋਹਾਣਾ ਦੀ ਵੀਡੀਓ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਜੋ ਕਿ ਤੇ ਇੱਕ ਇਤਿਹਾਸਕ ਸਥਾਨ ਹੈ। ਵੀਡੀਓ ਦੇ ਵਿੱਚ ਅਸੀਂ ਕੀ ਦੇਖਦੇ ਹਾਂ ਕਿ ਦੋ ਧਿਰ ਆਪਸ ਦੇ ਵਿੱਚ ਉਲਝ ਜਾਂਦੇ ਹੈ, ਜਿੱਥੇ ਬਹੁਤ ਹੀ ਬੁਰੇ ਤਰੀਕੇ ਦੇ ਨਾਲ ਉਹਨਾਂ ਦੇ ਵਿਚਕਾਰ ਝੜਪ ਹੁੰਦੀ ਹੈ, ਲੜਾਈ ਹੁੰਦੀ ਹੈ। ਇੱਕ ਨਿਹੰਗ ਸਿੰਘ ਨੂੰ ਕੁਝ ਸਿੱਖਾਂ ਵੱਲੋਂ ਬਹੁਤ ਬੁਰੇ ਤਰੀਕੇ ਦੇ ਨਾਲ, ਬੇਰਹਿਮੀ ਦੇ ਨਾਲ ਕੁੱਟਿਆ ਜਾਂਦਾ ਹੈ ਤੇ ਉਹ ਧਿਰ ਕੈਮਰੇ ਅੱਗੇ ਆ ਕੇ ਦੱਸਦੀ ਹੈ ਕਿ ਉਹਨਾਂ ਦੇ ਨਾਲ ਬਹੁਤ ਗਲਤ ਹੋਇਆ। ਅਸੀਂ ਹੁਣ ਦੂਜਾ ਪੱਖ ਹੈ ਉਹ ਤੁਹਾਡੇ ਅੱਗੇ ਪੇਸ਼ ਕਰ ਰਹੇ ਹਾਂ। ਅੱਜ ਸਾਡੇ ਨਾਲ ਉਸ ਨਿਹੰਗ ਸਿੰਘ ਤੇ ਉਹਨਾਂ ਦੇ ਬੇਟੇ, ਜਿਨ੍ਹਾਂ ਦੀ ਅਸਲ ਦੇ ਵਿੱਚ ਉਹ ਲੜਾਈ ਹੋਈ ਸੀਗੀ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਪਰਿਵਾਰਕ ਮੈਂਬਰ ਸਾਡੇ ਨਾਲ ਜਸਲੀਨ ਕੌਰ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਜਸਲੀਨ, ਤੁਸੀਂ ਦੱਸ ਸਕਦੇ ਹੋ ਕਿ ਤੁਸੀਂ ਉਹਨਾਂ ਦੇ ਨਾਲ ਉਹਨਾਂ ਦੇ ਰਿਸ਼ਤੇ ਦੇ ਵਿੱਚ ਉਹਨਾਂ ਦੇ ਕੀ ਲੱਗਦੇ ਹੋ?
ਮੈਂ ਧਰਮਪ੍ਰੀਤ ਸਿੰਘ ਤੇ ਹਰਨੂਰ ਸਿੰਘ ਦੀ ਸਿਸਟਰ ਹਾਂ ਤੇ ਉਹ ਮੇਰੇ ਫਾਦਰ ਸਾਹਿਬ ਸੀਗੇ ਜਿਨ੍ਹਾਂ ਦੀ ਕੁੱਟਮਾਰ ਕੀਤੀ ਗਈ ਹੈ, ਜਿਹੜੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ।
ਅੱਛਾ, ਤੇ ਉਹਦੇ ਵਿੱਚ ਅਸੀਂ ਵੇਖਦੇ ਹਾਂ ਕਿ ਨਿਹੰਗ ਸਿੰਘ ਨੂੰ ਤੇ ਤੁਹਾਡੇ ਜਿਹੜੇ ਬ੍ਰਦਰ ਨੇ ਉਹ ਵੀ ਨਿਹੰਗ ਸਿੰਘ ਨੇ।
ਹਾਂਜੀ। ਹਾਂਜੀ।
ਤੇ ਕਿੰਨੇ ਕੁ ਸਮੇਂ ਤੋਂ ਤੁਸੀਂ ਅੰਮ੍ਰਿਤ ਛਕਿਆ ਹੋਇਆ ਪਰਿਵਾਰ ਦੇ ਵਿੱਚ?
ਮੇਰੇ ਫਾਦਰ ਸਾਹਿਬ ਨੇ ਤਾਂ ਜੀ ਵੀਹ ਕੁ ਸਾਲ ਤੱਕ, ਵੀਹ ਸਾਲ ਤੋਂ ਪਹਿਲਾਂ ਇਹਦਾ ਛਕਿਆ ਹੋਇਆ ਅੰਮ੍ਰਿਤ। ਉਸ ਤੋਂ ਪਹਿਲਾਂ ਉਹ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੇ ਨੇ।
ਅੱਛਾ, ਠੀਕ ਹੈ।
ਹਾਂਜੀ। ਵਿਆਹ ਤੋਂ ਬਾਅਦ ਉਹ ਬੱਚੇ ਵੀ ਉਹਨਾਂ ਦੇ ਅੰਮ੍ਰਿਤਧਾਰੀ ਸੀ ਹੀ ਸੀਗੇ, ਅਸੀਂ ਸਾਰੇ।
ਸੋ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਉੱਥੇ ਕੀ ਹੋਇਆ ਐਕਚੁਅਲ ਦੇ ਵਿੱਚ, ਉੱਥੇ ਕੀ ਹੋਇਆ, ਲੜਾਈ ਕਿੱਦਾਂ ਸ਼ੁਰੂ ਹੋਈ?
ਹਾਂਜੀ, ਉੱਥੇ ਮੇਰੇ ਫਾਦਰ ਸਾਹਿਬ ਹਰ ਰੋਜ਼ ਦੇ ਤਰੀਕੇ ਨਾਲ ਹਰ ਰੋਜ਼ ਸ਼ੋਪ ਬੰਦ ਕਰਕੇ ਅਤੇ ਉਹ ਗੁਰੂ ਸਾਹਿਬ ਦੇ ਕੋਲ ਮੱਥਾ ਟੇਕਣ ਗਏ, ਸਿੰਘ ਸ਼ਹੀਦਾਂ ਸੋਹਾਣਾ ਹੋਮਲੈਂਡ ਦੇ ਜਿਹੜਾ ਸਾਹਮਣੇ ਆ।
ਅੱਛਾ, ਰੋਜ਼ ਹੀ ਦਰਸ਼ਨ ਕਰਨ ਜਾਂਦੇ ਸੀਗੇ?
ਹਰ ਰੋਜ਼ ਹਰ ਰੋਜ਼ ਮੱਥਾ ਟੇਕਣ ਜਾਂਦੇ ਸੀਗੇ ਅਤੇ ਉਸ ਦਿਨ ਵੀ ਚਾਰ ਤਰੀਕ ਦੀ ਰਾਤ ਨੂੰ ਉਹ ਗਏ ਅਤੇ ਉੱਥੇ ਉਹਨਾਂ ਦੀ ਕਿਸੇ ਨਾਲ ਲੜਾਈ ਹੋ ਗਈ।
ਅੱਛਾ,
ਹਾਂਜੀ, ਜਿਹੜੇ ਕਹਿੰਦੇ ਨੇ ਅਸੀਂ ਸੇਵਾਦਾਰ ਹੈਗੇ ਹਾਂ।
ਇਹ ਲੜਾਈ ਕਿੱਥੇ ਹੋਈ ਹੈ? ਇਹ ਅੰਦਰ
ਗੁਰੂ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਹੋਈ ਹੈ ਜੀ ਸ਼ੁਰੂਆਤ।
ਅੰਗੀਠਾ ਸਾਹਿਬ ਵਿੱਚ? ਇੱਥੇ
ਹਾਂ, ਅੰਗੀਠਾ ਸਾਹਿਬ ਦੇ ਨੇੜੇ ਹੋਈ ਆ।
ਅੰਗੀਠਾ ਸਾਹਿਬ ਦੇ ਨੇੜੇ ਹੋਈ ਹੈ।
ਹਾਂਜੀ ਹਾਂਜੀ। ਅਤੇ ਉਹ ਉੱਥੇ ਉਹਨਾਂ ਦੇ ਉਹਨਾਂ ਨੂੰ ਕੁੱਟਿਆ ਬਹੁਤ ਜ਼ਿਆਦਾ ਅਤੇ ਉਹਨਾਂ ਦਾ ਸ਼ਸਤਰ ਵੀ ਖੋਹ ਕੇ ਲੈ ਗਏ, ਜਿਹਦੇ ਵਿੱਚ ਉਹਨਾਂ ਦਾ ਦ ਦਮਾਲਾ ਵੀ ਵਧਾਇਆ ਗਿਆ, ਉਤਾਰਿਆ ਗਿਆ।
ਅਤੇ
ਅੱਛਾ, ਉੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਇਹ ਲੜਾਈ ਹੋ ਜਾਂਦੀ ਹੈ ਤੇ ਬਹਿਸ ਦਾ ਕਾਰਨ ਦੱਸ ਸਕਦੇ ਹੋ?
ਹਾਂਜੀ,
ਬਹਿਸ ਅਖੀਰ ਨੂੰ ਕਿਸੇ ਨਾ ਕਿਸੇ ਕਾਰਨ ਕਰਕੇ ਤਾਂ ਹੋਈ ਹੋਏਗੀ।
ਉਹ ਮੈਨ ਮੈਨੂੰ ਨਹੀਂ ਪਤਾ ਉਹ ਕਿ, ਪਰ ਇਹਨਾਂ ਦੀ ਬਹਿਸ ਹੋਈ ਅਤੇ ਪਹਿਲਾ ਵਾਰ ਉੱਧਰੋਂ ਹੀ ਹੋਇਆ, ਕਿਉਂਕਿ ਉਹ ਬੰਦੇ ਜ਼ਿਆਦਾ ਸੀਗੇ ਅਤੇ ਮੇਰੇ ਫਾ ਫਾਦਰ ਸਾਹਿਬ fifty four fifty five age ਦੇ ਨੇ ਅਤੇ ਅੱਗਿਓਂ ਉਹ ਨੌਜਵਾਨ ਮੁੰਡੇ ਸੀਗੇ ਅਤੇ ਉਹਨਾਂ ਦੇ ਫਾਦਰ ਸਾਹਿਬ ਮੈਨੂੰ ਨਹੀਂ ਪਤਾ ਹੈਗੇ ਸੀ ਕਿ ਨਹੀਂ ਹੈਗੇ ਸੀ। ਅਤੇ ਉਹ ਸਾਰਿਆਂ ਨੇ ਮਿਲ ਕੇ ਆਪਣੇ ਆਪ ਨੂੰ ਜਿਹੜੇ ਸੇਵਾਦਾਰ ਕਹਿੰਦੇ ਨੇ, ਉਹਨਾਂ ਸਾਰਿਆਂ ਨੇ ਕੁੱਟਿਆ, ਕਿਸੇ ਕਮਰੇ 'ਚ ਲਿਜਾ ਕੇ ਕੁੱਟਿਆ।
ਅੱਛਾ, ਗੁਰਦੁਆਰਾ ਸਾਹਿਬ ਦੇ ਕਿਸੇ ਕਮਰੇ 'ਚ ਤੁਸੀਂ ਤੁਸੀਂ ਇਹ ਕਹਿ ਰਹੇ ਹੋ ਕਿ ਗੁਰਦੁਆਰਾ ਸਾਹਿਬ ਦੇ ਕਿਸੇ ਕਮਰੇ 'ਚ ਲਿਜਾ ਕੇ ਤੁਹਾਡੇ ਫਾਦਰ ਸਾਹਿਬ ਨੂੰ ਉਹਨਾਂ ਰਾਹੀਂ ਕੁੱਟਿਆ ਗਿਆ, ਤੇ ਉਹਨਾਂ ਦੇ ਉਸ ਵੇਲੇ ਉੱਥੇ ਵੀ ਦੁਮਾਲਾ ਉਹਨਾਂ ਦਾ ਉਤਾਰਿਆ ਗਿਆ?
ਹਾਂਜੀ। ਹੂੰ। ਉੱਥੇ ਵੀ ਹਾਂ ਹਾਂਜੀ ਹਾਂਜੀ, ਉੱਥੇ ਕੁੱਟਿਆ ਗਿਆ। ਹਾਂਜੀ, ਉੱਥੇ ਵੀ ਉਤਾਰਿਆ ਗਿਆ ਅਤੇ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਕਿਰਪਾਨ ਹੈ, ਸਾਡਾ ਸ਼ਸਤਰ ਹੈ, ਉਹ ਵੀ ਉਹ ਲੈ ਗਏ, ਨਾਲ ਹੀ ਲੈ ਗਏ। ਅਤੇ ਉਸ ਤੋਂ ਬਾਅਦ ਆਪਣੇ ਆਪ ਨੂੰ ਸੰਭਾਲਦੇ ਹੋਏ, ਸਿਚੁਏਸ਼ਨ ਨੂੰ ਦੇਖਦੇ ਹੋਏ ਉਹਨਾਂ ਨੇ ਆਪਣੇ ਬੇਟਿਆਂ ਨੂੰ ਫੋਨ ਕੀਤਾ ਅਤੇ ਹਾਂਜੀ, ਮੇਰੇ ਭਾਈਆਂ ਨੂੰ ਫੋਨ ਕੀਤਾ, ਧਰਮਪ੍ਰੀਤ ਸਿੰਘ ਅਤੇ ਹਰਨੂਰ ਸਿੰਘ ਨੂੰ।
ਠੀਕ ਹੈ, ਤੁਹਾਡੇ ਬ੍ਰਦਰਸ ਨੂੰ ਫੋਨ ਕੀਤਾ।
ਅਤੇ ਉਹ ਉਸ ਸਿਚੁਏਸ਼ਨ 'ਤੇ ਪਹੁੰਚ ਗਏ, ਆਪਣੀ ਵਾਈਟ ਆਪਣਾ ਜਿਹੜੀ ਮੈਂਸ਼ਨ ਕੀਤੀ ਹੋਈ ਹੈ ਫੋਰਚੂਨਰ ਸਾਡੀ ਹੈ, ਉਹ ਉਹ ਲੈ ਕੇ ਉੱਥੇ ਪਹੁੰਚ ਗਏ। ਅਤੇ ਉਹ ਅੱਗੇ ਉਹ ਸਕੋਰਪੀਓ 'ਚ ਸੀਗੇ, ਮੇਰੇ ਫਾਦਰ ਸਾਹਿਬ ਨੇ ਪਛਾਣ ਲਏ ਅਤੇ ਫਿਰ ਉਨ ਉਹ ਅੱਗਿਓਂ ਉਹਨਾਂ ਨੂੰ ਇਸ਼ਾਰਾ ਜਿਹਾ ਕਰਕੇ ਵੀ ਗਏ ਅਤੇ ਉਹਨਾਂ ਨੇ ਪਿੱਛੇ ਲਾਇਆ ਕਿ ਆਪਣੇ ਸ਼ਸਤਰ ਦਿਓ, ਕਿਉਂਕਿ ਸਿੰਘ ਦੀ ਇੱਜ਼ਤ ਹੀ ਉਹਦਾ ਸ਼ਸਤਰ ਹੈ। ਤੁਸੀਂ ਐਸੀ ਚੀਜ਼ ਸਮਝ ਸਕਦੇ ਹੋ, ਸਾਰੇ ਸਿੰਘ ਸਮਝ ਸਕਦੇ ਨੇ ਇਹ ਚੀਜ਼। ਅਤੇ ਉਸ ਤੋਂ ਬਾਅਦ ਉਹ ਦੋਨੋਂ ਗਏ ਅਤੇ ਮੇਰੇ ਭਾਈ ਨੂੰ ਦੇਖੋ, ਜਿਹਦੇ ਪਿਓ ਦੇ ਉੱਤੇ ਹੱਥ ਚੱਕਿਆ ਜਾਏਗਾ, ਉਹ ਕਿਹੜਾ ਮੁੰਡਾ ਨਹੀਂ ਬੋਲੇਗਾ ਅੱਗਿਓਂ, ਜੇ ਕੋਈ ਵੀ ਹੋਏ ਉਸ ਜਗ੍ਹਾ 'ਤੇ।
ਹਾਂ, ਕਿਉਂਕਿ ਉਹ ਦੂਜੇ ਪੱਖ ਤੋਂ ਇੱਕ ਵੀਡੀਓ ਅੱਗੇ ਆਉਂਦੀ ਹੈ ਜਿਹਦੇ ਵਿੱਚ ਤੁਹਾਡੇ ਬ੍ਰਦਰਸ ਜਾ ਕੇ ਉਹਨਾਂ ਦੀ ਗੱਡੀ ਦੇ ਉੱਤੇ, ਉਹਨਾਂ ਦੀ ਗੱਡੀ ਦੇ ਸ਼ੀਸ਼ੇ ਭੰਨਦੇ ਨੇ, ਵਾਰ ਕਰਦੇ ਨੇ, ਤੇ ਕੀ ਉਹ ਸਹੀ ਹੈ ਤੁਹਾਡੇ ਮੁਤਾਬਕ?
ਹਾਂਜੀ, ਜ ਦੇ ਪਹਿ ਹਾਂ, ਸਿਚੁਏਸ਼ਨ ਦੇ ਅਕੋਰਡਿੰਗਲੀ ਜੋ ਉਹਨਾਂ ਨੇ ਕੀਤਾ ਉਹ ਕੀਤਾ। ਉਹ ਉੱਧਰੋਂ ਉਹ ਇਕੱਲੇ ਬੰਦੇ ਨੂੰ ਜੇ ਕੋਈ ਕੁੱਟੇਗਾ, ਇੰਨੇ ਸਾਰੇ ਮੁੰਡੇ, ਜ ਜਿਹਦੀ ਉਮਰ ਵੀ ਫਿਫਟੀ ਥ੍ਰੀ ਫਿਫਟੀ ਫੋਰ ਹੈ, ਇੰਨੀ ਏਜ ਦੇ ਨੇ ਉਹ, ਉਹਨਾਂ ਦੀ ਫਾਦਰ ਦੀ ਉਮਰ ਦੇ ਨੇ, ਅਤੇ ਉਹਨਾਂ ਸਾਰਿਆਂ ਨੇ ਨੌਜਵਾਨਾਂ ਨੇ ਮਿਲ ਕੇ ਉਹਨਾਂ ਨੂੰ ਕੁੱਟਿਆ, ਅਤੇ ਅੱਗਿਓਂ ਕਿਹਦਾ ਮੁੰਡਾ ਨਹੀਂ ਅੱਗਿਓਂ ਅਟੈਕ ਕਰੇਗਾ ਜਾਂ ਨਹੀਂ ਪੁੱਛਣ ਜਾਏਗਾ ਕਿ ਕਿਉਂ ਭਾਈ ਤੁਸੀਂ ਐਵੇਂ ਕਿਉਂ ਕੀਤਾ, ਇੰਨੀ ਕਿਆ ਗੱਲ ਹੋ ਗਈ।
ਹੂੰ ਹੂੰ
ਅਤੇ ਉਹ ਗਏ ਅਤੇ ਬਾਕੀ ਤੁਸੀਂ ਵੀਡੀਓ ਦੇਖ ਲਿਓ ਕਿ ਜਿਹੜਾ ਵੀ ਉਹ ਸਿਨੈਰੀਓ ਹੋਇਆ ਅਤੇ ਉਹ ਖੂਨੀ ਇੱਕ ਝੜਪ 'ਚ ਬਦਲ ਗਿਆ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਉਹ ਲੈਣ ਉਹ ਆਪਣਾ ਸ਼ਸਤਰ ਹੀ ਗਏ ਸੀ, ਉਹਨਾਂ ਨੇ ਕਿਸੇ ਬੰਦੇ 'ਤੇ ਅਟੈਕ ਨਹੀਂ ਕੀਤਾ।
ਹੂੰ
ਤੁਸੀਂ ਵੀਡੀਓ 'ਚ ਸਾਫ਼ ਦੇਖ ਸਕਦੇ ਹੋ ਚੀਜ਼।
ਅੱਛਾ, ਤੁਸੀਂ ਕਹਿ ਰਹੇ ਕਿ ਉਹਨਾਂ ਨੇ ਕਿਸੇ ਬੰਦੇ ਦੇ ਉੱਤੇ ਅਟੈਕ ਨਹੀਂ ਕੀਤਾ।
ਬੰਦੇ 'ਤੇ ਉਹ ਅਟੈਕ ਨਹੀਂ ਕੀਤਾ ਉਹਨਾਂ ਨੇ ਕਿਸੇ ਵੀ। ਅਤੇ ਉਹ ਸਾਰੀ ਸਿਚੁਏਸ਼ਨ ਨੂੰ ਉਹਨਾਂ ਨੇ ਉਹਨਾਂ ਨੇ ਹੋਰ ਵੀ ਬੰਦੇ ਬੁਲਾ ਕੇ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਤੀਹ ਤੋਂ ਪੈਂਤੀ ਮੁੰਡੇ ਨੇ ਉਹ, ਉਹ ਸਾਰਿਆਂ ਨੇ ਸਿਰਫ ਤਿੰਨ ਬੰਦਿਆਂ 'ਤੇ ਇੰਨੇ ਬੇਰਹਿਮੀ ਨਾਲ ਕੁੱਟਿਆ, ਉਹ ਤੁਸੀਂ ਦੇਖ ਕੇ ਕਿਸੇ ਦੀ ਵੀ ਰੂਹ ਕੰਬ ਜਾਵੇ।
ਹੂੰ
ਉਹ ਇੰਨਾ ਇੰਨਾ ਉਹਨਾਂ ਨੇ ਮਾਰਿਆ ਉਹਨਾਂ ਨੂੰ ਕਿ ਜਿਵੇਂ ਮਾਰ ਹੀ ਦੇਣਾ ਹੁੰਦਾ।
ਫਿਰ ਮੇਰੇ ਫਾਦਰ ਸਾਹਿਬ ਦੇ ਉੱਤੇ ਕੱਪੜਾ ਵੀ ਰੱਖਤਾ ਉਹਨਾਂ ਨੇ, ਮੇਰਾ ਬ੍ਰਦਰ ਦਾ ਸਿਰ ਫਾੜਤਾ, ਉੱਤੇ ਉਹਨੂੰ ਫਿਰ ਕੁੱਟੀ ਜਾ ਰਿਹਾ ਉਹ ਮੁੰਡਾ। ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਵੀਡੀਓ 'ਚ, ਜਿਵੇਂ ਕਿ ਉਹਨਾਂ ਨੇ ਮਾਰ ਹੀ ਦੇਣਾ ਹੁੰਦਾ ਉਹਨਾਂ ਨੂੰ। ਪਤਾ ਨਹੀਂ ਇੰਨੀ ਕਿਆ ਉਹਨਾਂ ਦੇ ਮਨ 'ਚ ਆਈ, ਸਾਰਾ ਮੁਹੱਲਾ, ਪਤਾ ਨਹੀਂ ਉਹ ਇੱਕ ਗਰੁੱਪ ਸੀਗਾ, ਗੈਂਗ ਸੀਗਾ, ਗੁਰੂ ਘਰ ਦੇ ਸੇਵਕ ਆਪਣੇ ਆਪ ਨੂੰ ਅਖਵਾਉਂਦੇ ਨੇ ਉਹ, ਪਰ ਉਹ
ਅੱਛਾ, ਉਹ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਨੇ।
ਹਰ ਰੋਜ਼ ਕਰਦੇ ਨੇ। ਮੈਨੂੰ ਵੀ ਬਹੁਤ ਵਾਰੀ ਉਹਨਾਂ 'ਚੋਂ ਬਹੁਤ ਬੰਦੇ ਮਿਲ ਚੁੱਕੇ ਨੇ, ਮੈਂ ਬਾਏ ਨੇਮ ਉਹਨਾਂ ਨੂੰ ਜਾਣਦੀ ਨਹੀਂ ਆ ਕਈਆਂ ਨੂੰ, ਅਤੇ ਉਹ ਸਾਰਿਆਂ ਨੇ ਐਵੇਂ ਮਾਰਿਆ ਜਿਵੇਂ ਜਿਵੇਂ ਪਤਾ ਨਹੀਂ ਉਹਨਾਂ ਨੇ ਕੀ ਕੀਤਾ ਹੁੰਦਾ।
ਕੀ ਤੁਹਾਡੀ ਪਹਿਲਾਂ ਵੀ ਉਹਨਾਂ ਨਾਲ ਕੋਈ ਝੜਪ ਹੋਈ ਹੈ? ਕੋਈ ਪਹਿਲਾਂ ਵੀ ਤੁਹਾਡੇ ਪਰਿਵਾਰ ਦੇ ਵਿੱਚੋਂ ਕਿਸੇ ਦੀ ਲੜਾਈ ਹੋਈ ਹੈ?
ਨਹੀਂ ਮੇਰੀ ਨਹੀਂ ਮੈਂ ਅਸੀਂ ਸਾਡੀ ਲੜਾਈ ਨਹੀਂ ਹੋਈ ਕਿਸੇ ਕਦੀ ਕਿਸੇ ਨਾਲ, ਸਾਡੀ ਕੋਈ ਪਰਸਨਲ ਨਾ ਕਿਸੇ ਨਾਲ ਕੋਈ ਗਰਜਿਸ਼ ਸੀਗੇ। ਅਸੀਂ ਦੁਕਾਨਦਾਰ ਬੰਦੇ ਹਾਂ, ਅਸੀਂ ਕਿਆ ਕਿਸੇ ਨਾਲ ਲੜਾਈ ਕਰਨੀ। ਸਾਰੇ ਸਾਰੇ ਸਾਨੂੰ ਬਾਏ ਫੇਸ ਆਲਰੇਡੀ ਜਾਣਦੇ ਸੀਗੇ। ਮੈਨੂੰ ਨਹੀਂ ਪਤਾ ਉਹਨਾਂ ਦੇ ਮਨ 'ਚ ਕੀ ਸੀਗਾ, ਉਹਨਾਂ ਨੇ ਕੀ ਆਪਣੇ ਮਾਇੰਡ 'ਚ ਵਿਚਾਰ ਰੱਖੇ ਸੀਗੇ ਅਤੇ ਉਹਨਾਂ ਨੇ ਇੰਨੇ ਬੁਰੇ ਤਰੀਕੇ ਨਾਲ ਉਹਨਾਂ ਨੂੰ ਮਾਰਿਆ। ਫਿਰ ਆਪਣੇ ਸੈਲਫ ਡਿਫੈਂਸ 'ਚ ਉਨ ਮੇਰੇ ਫਾਦਰ ਸਾਹਿਬ ਨੇ ਤੀਹ ਪੈਂਤੀ ਬੰਦਿਆਂ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕੀਤੀ ਅਤੇ ਮੇਰਾ ਭਾਈ ਤਾਂ ਉਹਨਾਂ ਨੇ ਉੱਥੇ ਹੀ ਮਾਰ ਕੇ ਆਪਣੇ ਵੱਲੋਂ ਸੁੱਟ ਦਿੱਤਾ ਸੀ। ਤੁਸੀਂ ਵੀਡੀਓ 'ਚ ਦੇਖ ਲਓ। ਜਦ ਉਹ ਨਿਕਲੇ ਉੱਧਰੋਂ ਅਤੇ ਉਹਨਾਂ ਨੇ ਸੈਲਫ ਡਿਫੈਂਸ ਦੇ ਵਿੱਚੋਂ ਨਿਕਲੇ ਅਤੇ ਉਹਨਾਂ ਨੇ ਉਸ ਗਰੁੱਪ ਦੇ ਵਿੱਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ।
ਹੂੰ।
ਫਿਰ ਉਹਨਾਂ ਬ੍ਰਦਰ ਤਾਂ ਮੇਰਾ ਉੱਥੇ ਹੀ ਪਿਆ ਹੋਇਆ ਸੀਗਾ ਅਤੇ ਮੈਨੂੰ ਫਿਰ ਉਸ ਤੋਂ ਬਾਅਦ ਕਿਸੇ ਅਨਨੋਨ ਨੰਬਰ ਤੋਂ ਕਾਲ ਆਉਂਦਾ, ਮੈਂ ਘਰੇ ਸੀਗੀ ਆਪਣੇ, ਕਿ ਬਈ ਤੁਹਾਡੇ ਪਰਿਵਾਰ ਦੀ ਲੜਾਈ ਹੋ ਗਈ ਹੈ, ਤੁਸੀਂ ਜਲਦੀ ਪਹੁੰਚੋ। ਜਦ ਹਾਂਜੀ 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 ਅਤੇ ਫਿਰ ਜਦ ਮੈਂ ਪਹੁੰਚਦੀ ਹਾਂ ਉੱਥੇ, ਉੱਥੇ ਮੇਰੇ ਮੈਨੂੰ ਕੋਈ ਇੱਥੇ ਸਾਰੇ ਖੜ੍ਹੇ ਨੇ ਐਵੇਂ ਕਿ ਜਿਵੇਂ ਜਿਵੇਂ ਜਿੱਥੇ ਮੇਲਾ ਲੱਗਿਆ ਹੋਵੇ।
ਅੱਛਾ, ਤੁਹਾਨੂੰ ਕਾਲ ਆਉਂਦੀ ਹੈ।
ਬੜੇ ਖੁਸ਼ ਹੋ ਰਹੇ ਸੀਗੇ ਆਪਣੇ ਆਪ 'ਚੋਂ ਕਿ ਅਸੀਂ ਪਤਾ ਨਹੀਂ ਕੀ ਕਰ ਲਿਆ।
ਹੂੰ। ਕਿਸੇ ਨੇ ਮਦਦ ਨਹੀਂ ਕੀਤੀ ਆ ਕੇ?
ਕਿਸੇ ਨੇ ਵੀ ਨਹੀਂ। ਉੱਥੇ ਬਹੁਤ ਸਾਰੀਆਂ ਬੀਬੀਆਂ ਵੀ ਸੀਗੀਆਂ, ਬਹੁਤ ਨੌਜਵਾਨ ਛੇ ਛੇ ਫੁੱਟ ਦੇ ਮੁੰਡੇ, ਬੋਡੀ ਬਿਲਡਰਾਂ ਵਰਗੇ। ਤੁਸੀਂ ਵੀਡੀਓ 'ਚ ਦੇਖਿਓ ਕਿਵੇਂ ਬੇਰਹਿਮੀ ਨਾਲ ਉਹਨਾਂ ਨੂੰ ਕੁੱਟ ਕੇ ਅਤੇ ਉੱਥੇ ਹੀ ਸੁੱਟੇ ਅਤੇ ਐਵੇਂ ਖੜ੍ਹੇ ਨੇ ਜਿਵੇਂ ਜਿਵੇਂ ਤਾਂ ਬਹੁਤ ਅਸੀਂ ਮੱਲ ਮਾਰ ਲਈ ਹੋਵੇ। ਫਿਰ ਮੈਂ ਉਹਨਾਂ ਨੂੰ ਪੁੱਛਿਆ, ਮੇਰਾ ਭਾਈ ਕਿੱਧਰ ਹੈ, ਮੇਰਾ ਮੇਰੇ ਪਾਪਾ ਕਿੱਥੇ ਨੇ? ਕਿਸੇ ਨੇ ਵੀ ਕੋਈ ਜਵਾਬ ਨਹੀਂ ਦਿੱਤਾ ਹੈਗਾ। ਮੈਂ ਇਕੱਲੀ ਉੱਥੇ, ਮੈਂ ਐਕਟਿਵਾ 'ਤੇ ਕੁਛ ਨਹੀਂ ਦੇਖਿਆ ਅਤੇ ਮੈਂ ਫਟਾਫਟ ਐਕਟਿਵਾ ਤੋਂ ਭੱਜੀ ਹਾਂ ਕਿ ਪਤਾ ਨਹੀਂ ਕੀ ਹੋ ਗਿਆ ਜਿਹੜਾ ਇੰਨਾ ਘਬਰਾ ਕੇ ਕੋਈ ਬੰਦਾ ਬੋਲ ਰਿਹਾ।
ਤੁਸੀਂ ਉੱਥੇ ਪਹੁੰਚ ਕੇ ਤੁਸੀਂ ਸਾਰਿਆਂ ਨੂੰ ਪੁੱਛਿਆ?
ਪ੍ਰੀ ਮੇਰਾ ਭਾਈ ਜਿਹੜਾ ਧਰਮਪ੍ਰੀਤ ਹੈ, ਉਹਨੂੰ ਤਾਂ ਨਾਲੀ 'ਚ ਹੀ ਉਹਨਾਂ ਨੇ ਸੁੱਟਿਆ ਹੋਇਆ ਸੀ, ਸਿਰ ਖੋਲ੍ਹ ਕੇ ਬੈਠਿਆ ਵਿਚਾਰਾ, ਉਹਦੇ ਵਿੱਚ ਖੂਨ ਨਿਕਲ ਰਿਹਾ, ਖੂਨਾ ਖੂਨ ਹਾਲਾਤ 'ਚ। ਮੈਂ ਮੇਰੀ ਵੀਡੀਓਜ਼ ਬਣਾ ਰਹੇ ਨੇ ਉਹ, ਫੋਟੋਜ਼ ਖਿੱਚ ਰਹੇ ਨੇ, ਇੱਕ ਵੀ ਬੰਦਾ ਅੱਗੇ ਆ ਕੇ ਕਿਸੇ ਨੇ ਮੇਰੀ ਹੈਲਪ ਨਹੀਂ ਕੀਤੀ ਹੈਗੀ।
ਅੱਛਾ, ਵੀਡੀਓਜ਼ ਬਣਾਉਂਦੇ ਰਹੇ ਤੁਹਾਡੀਆਂ, ਬਟ ਕਿਸੇ ਨੇ ਮਦਦ ਨਹੀਂ ਕੀਤੀ।
ਨਹੀਂ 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 ਮੇਰੀ ਮੈਂ ਐਕਟਿਵਾ 'ਤੇ ਲੈ ਕੇ ਗਈ ਹਾਂ ਉਹਨਾਂ ਨੂੰ। ਇੰਨਾ ਇੰਨੇ ਬੇਰਹਿਮ ਲੋਕ ਨੇ ਉਹ, ਇੰਨੇ ਪਤਾ ਨਹੀਂ ਕਿਹੜੇ ਗਰੁੱਪ ਦੇ ਬੰਦੇ ਨੇ ਉਹ, ਬਦਮਾਸ਼ਾਂ ਦਾ ਉਹਨਾਂ ਦਾ ਗਰੁੱਪ ਹੈ, ਸਾਨੂੰ ਨਹੀਂ ਪਤਾ, ਪਤਾ ਨਹੀਂ ਕਿਹੋ ਜਿਹੇ ਬੰਦੇ ਨੇ। ਕੋਈ ਕੇਸਾਂ ਤੋਂ ਫੜ ਕੇ ਉਹਨਾਂ ਨੂੰ ਘਸੀੜਿਆ ਗਿਆ, ਉਹਨਾਂ ਦੇ ਬਾਣੇ ਦੀ ਕੋਈ ਇੱਜ਼ਤ ਨਹੀਂ ਕੀਤੀ ਗਈ, ਉਹਨਾਂ ਦੇ ਉਮਰ ਦਾ ਕੋਈ ਲਿਹਾਜ਼ ਨਹੀਂ ਕੀਤਾ ਗਿਆ। ਕੀ ਇਹੋ ਜਿਹੇ ਬੰਦੇ ਨੇ, ਮੈਨੂੰ ਨਹੀਂ ਕੁਝ ਸਮਝ ਆਉਂਦਾ ਇਸ ਗੱਲ ਦਾ।
ਤੁਸੀਂ ਬ- ਮਗਰ ਉਹਨਾਂ ਦਾ ਤਾਂ ਕਹਿਣਾ ਹੈ ਕਿ ਵੀ ਇੱਥੇ ਤੁਹਾਡੇ ਪਰਿਵਾਰ ਦੀ ਗਲਤੀ, ਤੁਹਾਡੇ ਬ੍ਰਦਰਸ ਦੀ, ਤੁਹਾਡੇ ਬਾਪੂ ਜੀ ਦੀ ਗਲਤੀ ਹੈ।
ਭੈਣ ਜੀ ਭੈਣ ਜੀ ਕੋਈ ਵੀ ਗੱਲ ਹੋਵੇ, ਇਹੋ ਜਿਹੀ ਵੀ ਕਿਹੜੀ ਗੱਲ ਹੋ ਗਈ ਕਿ ਤੁਸੀਂ ਕੇਸਾਂ ਨੂੰ ਹੀ ਧੂਣ ਲੱਗ ਗਏ ਹੋ?
ਤੁਸੀਂ ਬੰਦੇ ਨਾਲ ਬੈਠ ਕੇ ਗੱਲ ਕਰੋ। ਉਹ ਕਹਿੰਦੇ ਨੇ ਕਿ ਅਸੀਂ ਬੈਠ ਕੇ ਹੱਥ ਜੋੜਨ ਦੀ, ਉਹ ਤਾਂ ਵੀਡੀਓ ਕੋਈ ਸਾਹਮਣੇ ਨਹੀਂ ਆਈ। ਇੰਨੀ ਆਉਣ ਦੀ ਉਹਨਾਂ ਦੀ ਵੀਡੀਓ ਸਾਹਮਣੇ ਆ ਗਈ, ਗੱਡੀ ਪਿੱਛੇ ਲਾਉਣ ਦੀ, ਸਾਰੀ ਕੁੱਟ ਮਾਰ ਦੀ ਵੀਡੀਓ ਸਾਹਮਣੇ ਆਈ ਆ। ਇਹ ਕਿੱਥੇ ਹੈ ਵੀਡੀਓ? ਕਿੱਥੇ ਉਹ ਮਾਤਾ ਜੀ ਕਹਿ ਰਹੇ ਨੇ ਹੱਥ ਜੋੜ ਕੇ ਕਿ ਨਾ ਕਰੋ ਬਾਬਾ ਜੀ, ਇਹੋ ਜਿਹੀ ਉਹਨਾਂ ਦੀ ਵਰਡਿੰਗਸ ਹੈਗੀਆਂ ਨੇ। ਤੁਸੀਂ ਇੰਟਰਵਿਊ 'ਚ ਉਹਨਾਂ ਦੇ ਦੇਖਿਓ ਜਿਹੜੀ ਉਹਨਾਂ ਵੱਲੋਂ ਸਟੇਟਮੈਂਟਸ ਹੈਗੀਆਂ ਨੇ।
ਹੂੰ।
ਅਤੇ ਸਾਡੇ ਵੱਲੋਂ ਤੁਸੀਂ ਦੇਖਿਓ, ਗੁਰੂ ਸਾਹਿਬ ਮੇਰੇ ਫਾਦਰ ਸਾਹਿਬ ਨੇ ਗੱਲ ਕਰ ਰਹੇ ਆ ਆਪਸ ਵਿੱਚ ਅਤੇ ਕਿਸੇ ਬੰਦੇ ਨੇ ਪਿੱਛੋਂ ਆ ਕੇ ਉਹਨਾਂ ਦਾ ਦਮਾਲਾ ਫਿਰ ਦੁਬਾਰਾ ਉਤਾਰਿਆ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਖਿੱਚਿਆ, ਐਵੇਂ ਖਿੱਚਿਆ ਜਿਵੇਂ ਕੋਈ ਜੱਲਾਦ ਖਿੱਚਦਾ ਹੁੰਦਾ, ਜਦ ਕਿ ਉਹਨਾਂ ਦੇ ਇੰਨੇ ਇੰਨੇ ਦਾੜੇ ਪ੍ਰਕਾਸ਼ ਨੇ। ਮੈਨੂੰ ਨਹੀਂ ਸਮਝ ਆਉਂਦਾ ਕਿਹੋ ਜਿਹੇ ਲੋਕ ਨੇ ਜਿਹੜੇ ਕਹਿੰਦੇ ਨੇ ਆਪਣੇ ਆਪ ਨੂੰ ਸਿੱਖ ਹਾਂ ਅਸੀਂ, ਗੁਰੂ ਘਰ ਦੇ ਸੇਵਕ ਕਹਾਉਂਦੇ ਨੇ। ਸੋਹਾਣਾ ਸੋਹਾਣਾ ਸਾਹਿਬ 'ਚ ਜਿਹੜਾ ਗੁਰਦੁਆਰਾ ਸਾਹਿਬ ਹੈ, ਆਪਣੇ ਧੰਨ ਧੰਨ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦਾ ਸਥਾਨ ਹੈ, ਸੱਤਵੇਂ ਜਥੇਦਾਰ ਨੇ, ਹਾਂਜੀ।
ਜੀ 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 ਸੱਤਵੇਂ ਜਥੇਦਾਰ ਬੁੱਢਾ ਦਲ ਦੇ।
ਅਤੇ ਆਪਣੇ ਆਪ ਨੂੰ ਇਹ ਅਖਵਾਉਂਦੇ ਨੇ ਕਿ ਅਸੀਂ ਹਰ ਰੋਜ਼ ਸੇਵਾ ਕਰਦੇ ਹਾਂ। ਅਤੇ ਮੈਨੂੰ ਤਾਂ ਸੁਣਨ 'ਚ ਇਹ ਵੀ ਆਇਆ ਭੈਣ ਜੀ, ਉਹ ਕਹਿੰਦੇ ਅਸੀਂ ਧਰਮ ਪਰਿਵਰਤਨ ਕਰਨ ਲੱਗੇ ਹਾਂ।
ਅੱਛਾ।
ਹਾਂਜੀ, ਅਤੇ ਉਹ ਦੇਖੋ ਆਪਣੇ ਆਪ ਨੂੰ ਉਹ ਕਹਿੰਦੇ ਨੇ ਕਿ ਅਸੀਂ ਸੇਵਾਦਾਰ ਹਾਂ ਜੀ, ਅਸੀਂ ਇੰਨੇ ਸਾਲ ਆਪਣੇ ਗੁਰੂ ਘਰ ਨੂੰ ਦਿੱਤੇ ਆ, ਅਤੇ ਇਹ ਲੜਾਈਆਂ ਪਿੱਛੇ ਉਹਨਾਂ ਨੇ ਧਰਮ ਪਰਿਵਰਤਨ ਕਰਨ ਦੀ ਗੱਲ ਕੀਤੀ, ਤਾਂ ਤੁਸੀਂ ਆਪ ਦੇਖ ਲਓ ਕਿ ਕਿੰਨੇ ਕੁ ਵੱਡੇ ਸਿੱਖ ਹੋਣਗੇ ਉਹ।
ਵੀ ਕਿ ਧਰਮ ਪਰਿਵਰਤਨ ਕਰਨ ਦੇ ਲਈ ਵੀ ਉਹ ਤੁਹਾਡੇ ਤੇ ਸਾਰਾ ਸੁੱਟ ਰਹੀ ਹੈ ਕਿ ਵੀ ਤੁਹਾਡੇ ਕਰਕੇ ਉਹ ਧਰਮ ਪਰਿਵਰਤਨ ਕਰ ਲੈਣਗੇ।
ਹਾਂਜੀ, ਉੱਤੋਂ ਹੀ ਸਾਨੂੰ ਹੀ ਕੁੱਟਿਆ ਉਹਨਾਂ ਨੇ, ਤੁਸੀਂ ਦੇਖ ਸਕਦੇ ਹੋ ਸਾਰੀ ਵੀਡੀਓ 'ਚ, ਉਹ ਸਾਨੂੰ ਹੀ ਕੁੱਟਿਆ, ਉੱਤੋਂ ਸਾਡੇ 'ਤੇ ਹੀ ਸਾਰੇ ਉਹ ਬਲੇਮ ਸੁੱਟ ਰਹੇ ਨੇ।
ਮਗਰ ਤੁਹਾਡੇ ਬ੍ਰਦਰਸ ਦੇ ਉੱਤੇ ਤਾਂ ਮਰਡਰ ਦਾ ਕੇਸ ਪੈ ਚੁੱਕਿਆ ਨਾ ਆਲਰੇਡੀ।
ਭੈਣ ਜੀ, ਜਦ ਮੈਂ ਉਹਨਾਂ ਨੂੰ ਲੈ ਕੇ ਗਈ ਹਾਂ ਹੋਸਪਿਟਲ, ਅਤੇ ਸਵੇਰੇ ਮੈਨੂੰ ਪਤਾ ਲੱਗਦਾ ਕਿ ਉਹਨਾਂ ਦੀ ਕਿਸੇ ਬਜ਼ੁਰਗ ਦੀ ਉਸ 'ਚ ਮੌਤ ਹੋਈ ਆ।
ਹੂੰ।
ਅਤੇ ਉਹਨਾਂ ਨੇ ਅਚਾਨਕ ਹੀ ਆ ਕੇ ਪੁਲਿਸ ਵਾਲੇ ਆਏ ਅਤੇ ਉਹਨਾਂ ਨੇ ਮੇਰੇ ਬ੍ਰਦਰਸ ਨੂੰ ਗੰਭੀਰ ਹਾਲਤ 'ਚ ਜਿਵੇਂ ਸੀਗੇ ਉਹ ਉਵੇਂ ਹੀ ਵਿਦਆਊਟ ਕਿਸੇ ਮੈਡੀਕਲ ਐਵੇਂ ਹੀ ਚੱਕ ਲਿਆ। ਅਤੇ ਮੈਨੂੰ ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਤਾਂ ਐਡ ਐਡਮਿਟ ਹੀ ਸੀਗੇ, ਅਤੇ ਉਹ ਇਸ ਟਾਈਮ ਇਸ ਟਾਈਮ ਐਸ ਆਈ ਸੀ ਯੂ 'ਚ ਐਡਮਿਟ ਨੇ ਉਹ ਸੋਹਾਣਾ ਹੋਸਪਿਟਲ 'ਚ।
ਸੋ ਤੁਹਾਡੇ ਫਾਦਰ ਸਾਹਿਬ ਇਸ ਵੇਲੇ ਹਸਪੀਟਲ 'ਚ ਐਡਮਿਟ ਹੈ?
ਮੈਂ ਉਹਨਾਂ ਦੀ ਬਹੁਤ ਬੁਰੀ ਹਾਲਤ ਕੀਤੀ ਆ ਉਹਨਾਂ ਨੇ।
ਤੇ ਘਰ ਦੇ ਵਿੱਚ ਹੁਣ ਤੁਸੀਂ ਇਸ ਵੇਲੇ ਤੁਸੀਂ ਤੇ ਸਿਰਫ ਤੁਹਾਡੇ ਮਾਤਾ ਜੀ?
ਇਸ ਵੇਲੇ ਸਿਰਫ ਮੈਂ ਅਤੇ ਮੇਰੇ ਮਾਤਾ ਜੀ ਨੇ, ਅਸੀਂ ਦੋਨੋਂ ਇਕੱਲੇ ਹਾਂ ਇਸ ਟਾਈਮ। ਕੋਈ ਵੀ ਸਾਡੇ ਘਰ ਦਾ ਮਰਦ ਉਹਨਾਂ ਨੇ ਛੱਡਿਆ ਨਹੀਂ ਹੈ। ਸਾਰੇ ਬੰਦੇ, ਮੇਰੇ ਭਾਈ, ਮੇਰੇ ਪਾਪਾ ਦੋਨੋਂ ਹੀ ਇੱਕ ਜੇਲ੍ਹ 'ਚ ਨੇ, ਦੋ ਜੇਲ੍ਹ 'ਚ ਨੇ, ਇੱਕ ਹਸਪਤਾਲ ਬੈਠਾ।
ਮਗਰ ਉਹ ਤਾਂ ਕਹਿ ਰਹੇ ਹੈ ਕਿ ਤੁਹਾਡੇ ਵੱਲੋਂ ਉਹ ਉਹਨਾਂ ਨੂੰ ਧਮਕੀਆਂ ਜਾ ਰਹੀਆਂ ਨੇ, ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਉਹਨਾਂ ਦੀ ਜਾਨ ਨੂੰ ਖਤਰਾ ਹੈ, ਜੇ ਉਹਨਾਂ ਦੀ ਜਾਨ ਨੂੰ ਕੁਝ ਹੁੰਦਾ।
ਭੈਣ ਜੀ, ਫਿਰ ਸਾਡੀ ਸਾਡੀ ਜਾਨ, ਅਸੀਂ ਇਕੱਲੀਆਂ ਹੈਗੀਆਂ ਦੋਨੋਂ, ਸਾਡੀ ਜਾਨ ਨੂੰ ਉਹਨਾਂ ਤੋਂ ਵੱਧ ਖਤਰਾ। ਉਹ ਤਾਂ ਬਾਹਰ ਘੁੰਮ ਰਹੇ ਨੇ। ਤਿੰਨ ਸੌ ਦੋ ਦਾ ਪਰਚਾ ਪਾ ਕੇ ਉਹਨਾਂ ਨੇ ਮੇਰੇ ਫਾ ਮੇਰੇ ਭਾਈਆਂ ਨੂੰ ਜੇਲ੍ਹ 'ਚ ਕਰਾਇਆ ਅਤੇ ਅਸੀਂ ਉਹ ਮੇਰੇ ਫਾਦਰ ਸਾਹਿਬ ਆਈ ਸੀ ਯੂ 'ਚ ਬੈਠੇ ਨੇ, ਉਹ ਆਪ ਸ਼ਰੇਆਮ ਬਾਹਰ ਘੁੰਮ ਰਹੇ ਨੇ।
ਹੂੰ। ਹੂੰ।
ਅਸੀਂ ਕਾਨੂੰਨੀ ਕਾਰਵਾਈ ਵੀ ਕੀਤੀ, ਉਹਨਾਂ 'ਤੇ ਤਿੰਨ ਸੌ ਸੱਤ ਦਾ ਪਰਚਾ ਵੀ ਦਰਜ ਹੋਇਆ, ਪਰ ਉਹਨਾਂ 'ਚੋਂ ਤੀਹ ਪੈਂਤੀ ਬੰਦਿਆਂ 'ਚੋਂ ਇੱਕ ਵੀ, ਬੜੀ ਹੈਰਾਨਗੀ ਵਾਲੀ ਗੱਲ ਹੈ ਭੈਣ ਜੀ, ਇੱਕ ਵੀ ਬੰਦਾ ਫੜਿਆ ਨਹੀਂ ਗਿਆ ਪੁਲਿਸ ਵੱਲੋਂ।
ਅੱਛਾ, ਉਹਨਾਂ ਤੇ ਹੋ ਚੁੱਕਾ ਪਰਚਾ ਤਿੰਨ ਸੌ ਸੱਤ ਅਟੈਂਪਟ ਟੂ ਮਰਡਰ, ਰਾਈਟ?
ਉਹਨਾਂ 'ਤੇ ਪਰਚਾ ਹੋ ਚੁੱਕਿਆ ਪਰ ਹਾਂਜੀ ਹਾਂਜੀ ਅਟੈਂਪਟ ਟੂ ਮਰਡਰ ਲੱਗ ਚੁੱਕੀ ਹੈ, ਪਰ ਇੱਕ ਵੀ ਬੰਦਾ ਉਹਨਾਂ 'ਚੋਂ ਫੜਿਆ ਨਹੀਂ ਗਿਆ। ਬੜੀ ਹੈਰਾਨਗੀ ਵਾਲੀ ਗੱਲ ਹੈ, ਮੈਨੂੰ ਸਮਝ ਨਹੀਂ ਆਈ ਇਹ ਗੱਲ ਭੈਣ ਜੀ। ਜਦ ਦੋ ਧਿਰਾਂ ਦੀ ਲੜਾਈ ਹੈ, ਜਿਹਦੀ ਵੀ ਜੋ ਵੀ ਸਿਚੁਏਸ਼ਨ ਸੀਗੀਆਂ, ਅਤੇ ਉਹਨਾਂ ਨੇ ਉਹ ਸਾਡੇ ਫਟਾਫਟ ਕਾਰਵਾਈ ਕਰ ਲਈ, ਚਲੋ ਜੋ ਵੀ ਹੈਗੀ ਹੈ, ਅਤੇ ਸਾਡੇ ਸਾਡੇ ਵਾਰੀ ਉਹਨਾਂ ਨੇ ਪੈਂਤੀ ਬੰਦਿਆਂ 'ਚੋਂ ਇੱਕ ਵੀ ਬੰਦਾ ਨਹੀਂ ਚੱਕਿਆ।
ਤੇ ਤੁਹਾਨੂੰ ਕੀ ਲੱਗਦਾ ਇਹਦੇ ਪਿੱਛੇ ਕਾਰਨ ਹੀ ਕੀ ਕਿ ਤੁਹਾਡੀ ਸੁਣਵਾਈ ਕਿਉਂ ਨਹੀਂ ਹੋ ਰਹੀ?
ਭੈਣ ਜੀ, ਇਹ ਤਾਂ ਹੁਣ ਇਹੀ ਜਾਣਨ, ਮੈਨੂੰ ਨਹੀਂ ਪਤਾ ਜਾਂ ਇਹਨਾਂ ਦਾ ਕੋਈ ਅਪਰੋਚਿਸ ਨੇ, ਮੈਨੂੰ ਨਹੀਂ ਪਤਾ। ਅਸੀਂ ਤਾਂ ਦੁਕਾਨਦਾਰ ਬੰਦੇ ਹਾਂ ਜੀ, ਆਮ ਜਿਹੇ ਬੰਦੇ ਹਾਂ, ਸਾਨੂੰ ਨਹੀਂ ਪਤਾ ਕੀ ਸਿਚੁਏਸ਼ਨ ਹੈ ਇਹਨਾਂ ਦੀ, ਸਾਡਾ ਸਾ ਉਹਨਾਂ ਵੱਲੋਂ ਕਿਉਂ ਨਹੀਂ ਬੰਦਾ ਫੜਿਆ ਗਿਆ ਹਲੇ ਤੱਕ ਵੀ। ਅਸੀਂ ਇੰਨੇ ਸਟਰਗਲਸ 'ਚੋਂ ਨਿਕਲ ਰਹੇ ਹਾਂ, ਅਸੀਂ ਇਕੱਲੇ ਹਾਂ, ਨਾ ਸਾਡੇ ਘਰ 'ਚ ਕੋਈ ਬੰਦਾ ਹੈ।
ਤੇ ਕੰਮਕਾਰ ਹੁਣ ਇਸ ਵੇਲੇ ਫਿਰ ਕਿੱਦਾਂ?
ਕੰਮ ਕਾਰ ਭੈਣ ਜੀ, ਬੰਦੇ ਇੱਥੇ ਸਾਡੇ ਜੇਲ੍ਹ 'ਚ ਪਏ ਆ, ਉੱਥੇ ਆਈ ਸੀ ਯੂ 'ਚ ਪਿਆ ਸੀ, ਕੰਮ ਕਾਰ ਕਿਹੜੀ ਕੋਈ ਹੈ ਹੀ ਨਹੀਂ ਭੈਣ ਜੀ, ਸਿਚੁਏਸ਼ਨ ਹੀ ਨਹੀਂ ਹੈਗੀ।
ਜਿਹੜਾ ਮਰਡਰ ਦਾ ਤੁਹਾਡੇ ਬ੍ਰਦਰਸ ਤੇ ਤੁਹਾਡੇ ਫਾਦਰ ਸਾਹਿਬ ਤੇ ਲੱਗਿਆ ਤੇ ਉਹ ਮਰਡਰ ਤੁਹਾਡੇ ਬ੍ਰਦਰਸ ਨੇ ਕੀਤਾ?
ਭੈਣ ਜੀ ਆਪਣੇ ਦੇਖੋ ਜੀ, ਸਾਰੀ ਸਾਰੇ ਵੀਡੀਓ 'ਚੋਂ ਮਾਰ ਕੁੱਟ ਰਹੇ ਨੇ, ਤੁਹਾਡੇ ਸਾਹਮਣੇ ਹੈ।
ਉਹ ਜਿਹੜੀ ਮੌਤ ਹੋਈ ਹੈ। ਹੂੰ
ਸੈਲਫ ਡਿਫੈਂਸ 'ਚ ਮੈਨੂੰ ਨਹੀਂ ਪਤਾ ਕਿਆ ਸਿਚੁਏਸ਼ਨ ਸੀਗੀ। ਸੈਲਫ ਡਿਫੈਂਸ ਕਰਨ ਦਾ ਹਰ ਕਿਸੇ ਨੂੰ ਹੱਕ ਹੈ। ਉਹ ਆਪਣੇ ਭੀੜ 'ਚੋਂ ਨਿਕਲ ਨਿਕਲ ਰਹੇ ਨੇ, ਤੁਸੀਂ ਅੱਗੇ ਆਪ ਦੇਖ ਸਕਦੇ ਹੋ ਵੀਡੀਓ। ਮੈਨੂੰ ਤਾਂ ਕੁਝ ਕਹਿਣ ਦੀ ਇਸ 'ਚ ਲੋੜ ਵੀ ਨਹੀਂ ਹੈ, ਪ੍ਰਤੱਖ ਹੈ।
ਤੁਹਾਡੇ ਬ੍ਰਦਰਸ ਤੇ ਤੁਹਾਡੇ ਫਾਦਰ ਸਾਹਿਬ ਤੇ ਇਹ ਇਲਜ਼ਾਮ ਲੱਗ ਰਿਹਾ ਕਿ ਡਰੱਗ ਲੈਂਦੇ ਆ, ਡਰੱਗ ਐਡਿਕਟਡ ਨੇ, ਡਰੱਗਸ ਲੈ ਕੇ ਉਹਨਾਂ ਨੇ ਇਹ ਸਾਰਾ ਕੁਝ ਕੀਤਾ ਹੈ, ਲੜਾਈ ਝਗੜਾ ਸ਼ੁਰੂ ਕੀਤਾ ਹੈ, ਨਸ਼ੇ ਦੇ ਵਿੱਚ ਸੀ।
ਭੈਣ ਜੀ ਇਹ ਚੀਜ਼ ਤਾਂ ਭੈਣ ਜੀ ਜਿਹੜੇ ਮੇਰੇ ਫਾਦਰ ਸਾਹਿਬ ਨੇ, ਉਹਨਾਂ ਨੇ ਤਾਂ ਅੱਜ ਤੱਕ ਕੋਈ ਡਰੱਗਸ ਲਿੱਤੇ ਹੀ ਨਹੀਂ ਹੈਗੇ। ਅਤੇ ਜਿਹੜਾ ਮੇਰਾ ਭਾਈ ਹੈ ਧਰਮਪ੍ਰੀਤ ਸਿੰਘ, ਉਹ ਇੱਕ ਸਾਲ ਪਹਿਲਾਂ ਸੈਂਟਰ 'ਚ ਰਹਿ ਕੇ ਆਇਆ ਹੋਇਆ, ਉਹਨੂੰ ਉਹ ਬੁਰੀ ਸੰਗਤ 'ਚ ਪੈ ਗਿਆ ਸੀਗਾ। ਪਰ ਇਸ ਟਾਈਮ ਉਹ ਗੁਰਬਾਣੀ ਦੇ ਸਦਕਾ, ਸਹਿਜ ਪਾਠਾਂ ਦੇ ਸਦਕਾ, ਨਿਤਨੇਮ ਦੇ ਸਦਕਾ ਉਹ ਇਸ ਟਾਈਮ ਪੂਰਾ ਚੜ੍ਹਦੀ ਕਲਾ 'ਚ ਹੈ। ਵਾਹਿਗੁਰੂ ਜੀ ਨੇ ਉਸ 'ਤੇ ਪੂਰੀ ਕਿਰਪਾ ਕੀਤੀ ਹੋਈ ਹੈ। ਅਤੇ ਉਹਨਾਂ ਨੇ ਸਾਡੀ ਸਾਡੀ ਇਮੇਜ ਨੂੰ ਹਾਰਮ ਕਰਨ ਲਈ, ਸਾਰੇ ਪਬਲਿਕ 'ਚ ਹਾਰਮ ਕਰਨ ਲਈ ਕਿ ਨਿਹੰਗ ਸਿੰਘ ਇਹੋ ਜਿਹੇ ਹੁੰਦੇ ਨੇ, ਇਹ ਇਹੋ ਜਿਹੇ ਹੁੰਦੇ ਨੇ, ਜਦ ਕਿ ਉਹ ਬਾਣੀ ਪੜ੍ਹਨ ਵਾਲੇ ਮੁੰਡੇ ਨੇ। ਮੇਰਾ ਭਾਈ, ਮੇਰੇ ਫਾਦਰ ਸਾਹਿਬ ਹਰ ਰੋਜ਼ ਦੋ ਵਜੇ ਉੱਠ ਜਾਂਦੇ ਨੇ,
ਹੂੰ
ਪਰ ਉਹਨਾਂ ਨੇ ਇੰਨੇ ਭੱਦੇ ਭੱਦੇ ਇਲਜ਼ਾਮ ਲਾਏ ਨੇ ਉਹਨਾਂ 'ਤੇ। ਵਾਹਿਗੁਰੂ ਹੀ ਕਿਰਪਾ ਕਰੇ ਉਹਨਾਂ 'ਤੇ।
ਸੋ ਹੁਣ ਦੇ ਹਾਲਾਤ ਕੀ ਨੇ, ਇਸ ਵੇਲੇ ਕੀ ਹੈ?
ਭੈਣ ਜੀ ਹਾਲਾਤ ਕੀ ਹੋਣੇ, ਉਹਨਾਂ ਦਾ ਕੋਈ ਬੰਦਾ ਫੜਿਆ ਨਹੀਂ ਗਿਆ, ਸਾਡੇ ਬੰਦੇ ਅੰਦਰ ਨੇ। ਮੈਨੂੰ ਤਾਂ ਜਾਨ ਸਾਨੂੰ ਤਾਂ ਪਤਾ ਨਹੀਂ ਕਿਹੋ ਕਿਹੋ ਜਿਹੀ ਸਿਚੁਏਸ਼ਨਸ ਤੋਂ ਨਿਕਲਣਾ ਪੈ ਰਿਹਾ। ਸਾਨੂੰ ਤਾਂ ਜਾਨ 'ਤੇ ਬਣ ਆਈ ਹੈ ਭੈਣ ਜੀ। ਮੇਰੇ ਭੈਣ ਜੀ ਘੁੰਮਦੇ ਰਹਿੰਦੇ ਆ ਉਹਨਾਂ ਦੇ ਬੰਦੇ, ਤਾਂ ਮੈਨੂੰ ਦੇਖ ਕੇ ਜਾਂਦੇ ਨੇ ਸਾਰਿਆਂ ਨੂੰ ਸਾਨੂੰ।
ਤੁਹਾਨੂੰ ਵੀ ਕੋਈ ਧਮਕੀ ਆਈ ਹੈ? ਤੁਹਾਡੀ ਹੁਣ ਇਸ ਵੇਲੇ ਸੁਣਵਾਈ ਹੋ ਰਹੀ ਹੈ ਕਿਤੇ?
ਭੈਣ ਜੀ ਬੰਦੇ ਫੜੇ ਨਹੀਂ ਗਏ, ਮੈਨੂੰ ਨਹੀਂ ਪਤਾ ਕੀ ਹੈਗਾ ਕੀ ਨਹੀਂ ਹੈਗਾ, ਪਰ ਉਹਨਾਂ ਦਾ ਪੈ ਤੀਹ ਪੈਂ
ਕੋਈ ਹੱਲ ਦਿਖਦਾ ਹੱਲ ਦਿਖਦਾ ਪਿਆ ਤੁਹਾਨੂੰ ਇਸ ਵੇਲੇ? ਤੁਹਾਡੀ ਕੋਈ ਮਦਦ ਕਰ ਰਹੇ ਆ ਆ ਕੇ?
ਭੈਣ ਜੀ ਜਿਹੜੇ ਗੁਰਸਿੱਖ ਨੇ ਉਹਨਾਂ ਦਾ ਸਤਿਕਾਰ ਹੈ, ਜਿਹੜੇ ਹੈਲਪ ਕਰ ਰਹੇ ਨੇ, ਪਰ ਉਹਨਾਂ 'ਚੋਂ ਇੱਕ ਵੀ ਬੰਦਾ ਨਹੀਂ ਫੜਿਆ ਗਿਆ। ਮੈਨੂੰ ਇਹ ਇਸ ਗੱਲ ਦੀ ਕੋਈ ਸਮਝ ਨਹੀਂ ਆ ਰਹੀ, ਜੇ ਸਾਡੇ ਬੰਦੇ ਅੰਦਰ ਨੇ ਤਾਂ ਉਹਨਾਂ ਦੇ ਵੀ ਕਿਉਂ ਨਹੀਂ ਨੇ?
ਚਾਹੇ ਜੋ ਵੀ ਗੱਲ ਹੈ, ਦੋ ਧਿਰਾਂ ਦੀ ਲੜਾਈ ਹੈ, ਸਾਡੇ ਬੰਦੇ ਸਾਡੇ ਬੰਦੇ ਅੰਦਰ ਨੇ ਇਸ ਟਾਈਮ।
ਸੋ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਉਹਨਾਂ ਦੇ ਉੱਤੇ ਕੋਈ ਵੀ ਐਕਸ਼ਨ ਨਹੀਂ ਲਿੱਤਾ ਜਾ ਰਿਹਾ?
ਉਹਨਾਂ 'ਤੇ ਪਰਚਾ ਦਰਜ ਹੈ ਤਿੰਨ ਸੌ ਸੱਤ ਦਾ, ਪਰ ਉਹ ਫੜੇ ਨਹੀਂ ਗਏ ਹੈਗੇ, ਉਹ ਘੁੰਮ ਰਹੇ ਨੇ ਬਾਹਰ।
ਹੂੰ ਸੋ ਬੇਸਿਕਲੀ ਉਹ ਡਿਮਾਂਡ ਕਰ ਰਹੇ ਨੇ ਇਸ ਵੇਲੇ ਪ੍ਰੋਟੈਕਸ਼ਨ ਦੀ ਕਿ ਉਹਨਾਂ ਨੂੰ ਜ਼ਰੂਰਤ ਹੈ, ਨਿਹੰਗ ਸਿੰਘਾਂ ਵੱਲੋਂ, ਤੁਹਾਡੇ ਵੱਲੋਂ, ਤੁਹਾਡੇ ਪਰਿਵਾਰ ਵੱਲੋਂ ਉਹਨਾਂ ਨੂੰ ਧਮਕਾਇਆ ਜਾ ਰਿਹਾ, ਉਹਨਾਂ ਦੀ ਜਾਨ ਨੂੰ ਖਤਰਾ ਹੈ, ਤੇ ਤੁਹਾਡਾ ਇਸ ਬਾਰੇ ਕੀ ਕਹਿਣਾ?
ਭੈਣ ਜੀ, ਅਸੀਂ ਦੋਨੋਂ ਇਕੱਲੀਆਂ ਵਾਂ, ਸਾਡੀ ਜਾਨ ਨੂੰ ਉਹਨਾਂ ਤੋਂ ਵੱਧ ਖਤਰਾ। ਸਾਡੇ ਘਰ 'ਚ ਤਾਂ ਕੋਈ ਮੇਲ ਪਰਸਨ ਹੀ ਨਹੀਂ ਹੈਗਾ, ਕੋਈ ਜੈਂਟਸ ਹੀ ਨਹੀਂ ਛੱਡੇ ਉਹਨਾਂ ਨੇ। ਮੈਨੂੰ ਸਮਝ ਨਹੀਂ ਆਉਂਦੀ ਕਿਸ ਚੀਜ਼ ਤੋਂ ਉਹਨਾਂ ਨੂੰ ਖਤਰਾ ਹੈ। ਸਾਨੂੰ ਬਲਕਿ ਉਸ ਚੀਜ਼ ਨੂੰ ਕਹਿਣਾ ਚਾਹੀਦਾ।
ਜੇ ਤੁਸੀਂ ਸਹੀ ਸੀਗੇ ਤੇ ਇੰਨੇ ਦਿਨਾਂ ਤੱਕ ਤੁਸੀਂ ਚੁੱਪ ਕਿਉਂ ਰਹੇ, ਆਪਣਾ ਪੱਖ ਕਿਉਂ ਨਹੀਂ ਰੱਖਿਆ? ਕਿਉਂਕਿ ਉਹਨਾਂ ਨੇ ਤਾਂ ਪਹਿਲੇ ਦਿਨ ਹੀ ਆਪਣਾ ਪੱਖ ਸੋਸ਼ਲ ਮੀਡੀਆ ਦੇ ਉੱਤੇ, ਨਿਊਜ਼ ਚੈਨਲਸ ਦੇ ਉੱਤੇ ਰੱਖ ਦਿੱਤਾ ਸੀ।
ਭੈਣ ਜੀ, ਮੇਰੇ ਭਰਾ ਭਾਈ ਤਾਂ ਜੇਲ੍ਹਾਂ 'ਚ ਨੇ, ਮੇਰੇ ਫਾਦਰ ਸਾਹਿਬ ਆਈ ਸੀ ਯੂ 'ਚ ਨੇ। ਮੈਨੂੰ ਕਿੱਥੇ ਸੁਰਤ ਦੁਨੀਆ ਦੀ, ਮੈਨੂੰ ਕੁਛ ਨਹੀਂ ਸਮਝ ਆ ਰਿਹਾ ਸੀ ਭੈਣ ਜੀ। ਇੱਕਦਮ ਇਹ ਸਾਰੀ ਸਿਚੁਏਸ਼ਨ ਹੋਈ, ਮੇਰਾ ਤਾਂ ਮਾਈਂਡ ਹੀ ਨੰਬ ਹੋ ਗਿਆ ਸੀ। ਮੈਨੂੰ ਸਮਝ ਨਹੀਂ ਆ ਰਹੀ ਸੀ ਮੈਂ ਕਿਹੜੇ ਪਾਸੇ ਜਾਵਾਂ।
ਫਿਰ ਇਸ ਵੇਲੇ ਸਾਥ ਕਿਹਨੇ ਦਿੱਤਾ ਤੁਹਾਡਾ? ਕੋਈ ਸਾਥ ਦੇ ਰਿਹਾ? ਕਿਸੇ ਨੇ ਬਾਂਹ ਫੜੀ ਤੁਹਾਡੀ?
ਇੱਕ ਦੋ ਗੁਰਸਿੱਖ ਮੇਰਾ ਸਾਥ ਬਹੁਤ ਜ਼ਿਆਦਾ ਦੇ ਰਹੇ ਨੇ, ਉਹਨਾਂ ਦਾ ਦਿਲੋਂ ਧੰਨਵਾਦ ਹੈ।
ਰੱਬ ਤੇ ਭਰੋਸਾ ਹੈ ਤੁਹਾਨੂੰ? ਵਾਹਿਗੁਰੂ ਤੇ ਭਰੋਸਾ ਹੈ?
ਬਿਲਕੁਲ ਹੈ ਜੀ, ਬਿਲਕੁਲ ਬਿਲਕੁਲ ਹੈਗਾ। ਜੇ ਬਾਬਾ ਹਨੂਮਾਨ ਸਿੰਘ ਜੀ ਦੇ ਸਥਾਨ 'ਤੇ ਇਹ ਇਹੋ ਜਿਹੀ ਘਟੀਆ ਹਰਕਤਾਂ ਹੋ ਸਕਦੀਆਂ ਨੇ ਤੇ ਉਹ ਫਿਰ ਆਪ ਹਾਜ਼ਰ ਨਾਜ਼ਰ ਨੇ। ਜੇ ਉਹਨਾਂ ਨੇ ਗੁਰੂ ਦੇ ਬਾਣੇ ਨੂੰ, ਜਿਹੜੇ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਨੇ, ਉਹਨਾਂ ਦੇ ਬਾਣੇ ਨੂੰ ਹੀ ਹੱਥ ਪਾ ਲਿਆ, ਤੇ ਬਾਬਾ ਜੀ ਉਹਨਾਂ ਨੇ ਤਾਂ ਹਿਸਾਬ ਲੈਣਾ ਹੀ ਆ। ਅੱਜ ਨਹੀਂ ਤੇ ਕੱਲ੍ਹ ਕਿੱਥੇ ਛੱਡੇ ਜਾਣਗੇ ਉਹ। ਉਹਨਾਂ ਨੂੰ ਉਹਨਾਂ ਦਾ ਡਰ ਹੀ, ਜਿਹੜੇ ਕਹਿ ਰਹੇ ਇੰਨੇ ਇੰਟਰਵਿਊਜ਼ 'ਚ ਸਾਨੂੰ ਡਰ ਹੈ, ਇਹ ਹੈ ਉਹ ਹੈ, ਇਹ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਨੇ ਗਲਤ ਕੀਤਾ ਹੈ ਬਾਣੇ ਨੂੰ ਹੱਥ ਪਾ ਕੇ ਤੇ ਇੱਕ ਬਜ਼ੁਰਗਾਂ 'ਤੇ ਹੱਥ ਲਾ ਹੱਥ ਪਾ ਕੇ ਸਿੱਧਾ ਉਹਨਾਂ ਨੇ ਕੇਸਾਂ ਨੂੰ ਹੱਥ ਲਾਇਆ, ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਘੜੀਸਿਆ। ਬਾਬਾ ਜੀ ਉੱਥੇ ਤਾਂ ਉਹਨਾਂ ਦਾ ਲੇਖਾ ਦੇਣਾ ਪੈਣਾ ਉਹਨਾਂ ਨੂੰ। ਇਸ ਕਰਕੇ ਮੈਨੂੰ ਬਹੁਤ ਭਰੋਸਾ ਹੈ ਕਿ ਜੋ ਹੋਣਾ ਭਲਾ ਹੋਣਾ। ਇਸ ਇਸ
ਤੁਸੀਂ ਇਸ ਵੇਲੇ ਤੁਹਾਨੂੰ ਕਿਸ ਤਰੀਕੇ ਦੀ ਮਦਦ ਚਾਹੀਦੀ ਹੈ?
ਭੈਣ ਜੀ ਦੇਖੋ, ਉਹਨਾਂ ਦੇ ਬੰਦੇ ਕੋਈ ਵੀ ਹਲੇ ਤੱਕ ਅਰੈਸਟ ਨਹੀਂ ਹੋਏ।
ਹੂੰ
ਤੀਹ ਪੈਂਤੀ ਮੁੰਡਿਆਂ ਨੇ ਉਹਨਾਂ ਨੂੰ ਕੁੱਟਿਆ, ਹੋਰ ਕੁਛ ਨਹੀਂ ਦੇਖਿਆ, ਕਿਰਪਾਨਾਂ, ਡਾਂਗਾਂ, ਰੋਡਾਂ, ਲੋਹੇ ਦੀਆਂ ਰੋਡਸ ਨਾਲ ਉਹਨਾਂ ਨੂੰ ਮਾਰਿਆ ਇੰਨੀ ਬੇਰਹਿਮੀ ਨਾਲ ਕਿ ਮਾਰ ਹੀ ਦੇਣਾ। ਭੈਣ ਜੀ ਅਸੀਂ ਤਾਂ ਚਾਹੁੰਦੇ ਹਾਂ ਕਿ ਉਹਨਾਂ 'ਤੇ ਵੀ ਉਹੀ ਕਾਰਵਾਈ ਹੋਏ ਜਿਹੜੀ ਸਾਡੇ 'ਤੇ ਹੋ ਰਹੀ ਹੈ।
ਸੋ ਤੁਸੀਂ ਚਾਹੁੰਦੇ ਹੋ ਕਿ ਬਰਾਬਰੀ ਦੇ ਉੱਤੇ ਜਿਹੜੇ ਹਿਸਾਬ ਦੇ ਨਾਲ ਤੁਹਾਡੇ ਉੱਤੇ ਐਕਸ਼ਨ ਲਿਆ ਗਿਆ, ਉਹਨਾਂ ਦੇ ਉੱਤੇ ਵੀ ਐਕਸ਼ਨ ਲਿਆ ਜਾਵੇ।
ਬਿਲਕੁਲ, ਜੇ ਕਾਨੂੰਨ ਸਾਰਿਆਂ ਦਾ ਸਾਂਝਾ ਹੈ ਫਿਰ ਉਹਨਾਂ 'ਤੇ ਵੀ ਉਹੀ ਐਕਸ਼ਨ ਲੈਂਦਾ।
ਮਗਰ ਉੱਥੇ ਦਾ ਕੁੱਲ ਵੀਹ ਤੋਂ ਪੱਚੀ ਬੰਦੇ ਸੀ ਕਿ ਇਹ ਤੋਂ ਵੀ ਵੱਧ?
ਭੈਣ ਜੀ ਵੱਧਦੇ ਹੀ ਗਏ ਨੇ ਟਾਈਮ ਦੇ ਨਾਲ, ਉਹਨਾਂ ਦਾ ਗਰੁੱਪ ਗੈਂਗ ਵੱਧਦਾ ਹੀ ਗਿਆ। ਪਤਾ ਨਹੀਂ ਕਿ ਆਪਣੇ ਆਪ ਨੂੰ ਉਹ ਸੇਵਕ ਅਖਵਾਉਂਦੇ ਨੇ ਕਿਹੜੇ, ਉਹ ਸਾਨੂੰ ਨਹੀਂ ਇਹਨਾਂ ਚੀਜ਼ਾਂ ਦਾ ਪਤਾ, ਪਰ ਉਹ ਵੱਧਦੇ ਹੀ ਗਏ ਨੇ। ਤਿੰਨ ਬੰਦਿਆਂ 'ਤੇ ਤੀਹ ਤੋਂ ਪੈਂਤੀ ਬੰਦਿਆਂ ਨੇ ਵਾਰ ਕੀਤਾ ਬੇਰਹਿਮੀ ਨਾਲ। ਤੁਸੀਂ ਦੇਖ ਸਕਦੇ ਹੋ ਵੀਡੀਓ 'ਚ, ਸੰਗਤ ਜੀ ਦੇਖ ਸਕਦੇ ਨੇ ਆਪ ਸਾਰੇ।
ਸੋ ਇਸ ਵੇਲੇ ਤੁਸੀਂ ਆਪਣੇ ਆਪ ਨੂੰ ਕਿਵੇਂ ਸਾਂਭ ਰਹੇ ਹੋ ਫਿਰ? ਕਿਵੇਂ ਮੈਨੇਜ ਕਰ ਰਹੇ ਹੋ?
ਹਾਂਜੀ, ਜਦ ਮੈਂ ਵੀਡੀਓ ਦੇਖੀ, ਕਿਉਂਕਿ ਉਸ ਟਾਈਮ ਤਾਂ ਮੈਂ ਸੀਗੀ ਨਹੀਂ ਜਦ ਇਹਨਾਂ ਦੀ ਕੁੱਟਮਾਰ ਹੋ ਰਹੀ ਸੀ, ਉਹਨਾਂ ਨੇ ਕੋਈ ਕੋਈ ਵੀ ਤਰਸ ਨਹੀਂ ਕੀਤਾ ਉਹਨਾਂ 'ਤੇ, ਮਾਰੀ ਗਏ ਨੇ ਜਿਵੇਂ ਉਹਨਾਂ ਨੂੰ ਮਾਰ ਹੀ ਦੇਣਾ ਉਹਨਾਂ ਨੇ।
ਹੂੰ ਹੂੰ
ਇੰਨੀ ਵੀ ਕਿਹੜੀ ਗੱਲ ਹੋ ਗਈ ਸੀ ਕਿ ਉਹਨਾਂ ਨੇ ਉਹਨਾਂ ਨੂੰ ਜਾਨ ਤੋਂ ਹੀ ਮਾਰਨ ਦੀ ਕੋਸ਼ਿਸ਼ ਕੀਤੀ ਹੈ।
ਹੂੰ
ਕੁਛ ਨਹੀਂ ਦੇਖਿਆ, ਸਿਰ ਨਹੀਂ ਦੇਖਿਆ, ਕੁਛ ਨਹੀਂ ਦੇਖਿਆ ਉਹਨਾਂ ਨੇ ਉਹਨਾਂ ਦਾ। ਪਹਿਲਾਂ ਦਮਾਲੇ ਨੂੰ ਹੱਥ ਪਾਇਆ, ਬਾਣੇ ਦੀ ਬੇਅਦਬੀ ਕੀਤੀ, ਫਿਰ ਉਸ ਤੋਂ ਬਾਅਦ ਇੰਨਾ ਮਾਰਿਆ, ਇੰਨਾ ਮਾਰਿਆ ਕਿ ਆਪਣੇ ਵੱਲੋਂ ਨਾਲੀ 'ਚ ਪਿਆ ਸੀਗਾ ਮੇਰਾ ਭਾਈ, ਅੱਧਮੋਇਆ ਭੈਣ ਜੀ, ਆਪਣੇ ਵੱਲੋਂ ਮਾਰ ਹੀ ਦਿੱਤਾ ਉਹਨਾਂ ਨੇ।
ਅਧਮੋਇਆ ਕਰਕੇ ਛੱਡ ਗਏ।
ਉਹ ਨਹੀਂ ਕੋਈ ਤਰਸ ਕਰ ਰਹੇ ਸੀਗੇ। ਪਤਾ ਨਹੀਂ ਕਿਹੋ ਜਿਹੇ ਗੁਰਸਿੱਖ ਨੇ, ਆਪਣੇ ਆਪ ਨੂੰ ਕਹਿੰਦੇ ਨੇ ਕਿ ਅਸੀਂ ਸੇਵਾਦਾਰ ਹਾਂ। ਇਹ ਕਿਹੋ ਜਿਹੀ ਸੇਵਾਦਾਰੀ ਹੈ ਕਿ ਤੁਸੀਂ ਗੁਰੂ ਦੇ ਸਿੱਖ ਨੂੰ ਜਿਹਨੇ ਬਾਣਾ ਪਾਇਆ, ਤੁਸੀਂ ਉਹਦਾ ਸਤਿਕਾਰ ਵੀ ਨਹੀਂ ਕੀਤਾ, ਤੁਸੀਂ ਉਮਰ ਦਾ ਸਤਿਕਾਰ ਵੀ ਨਹੀਂ ਕੀਤਾ। ਮੈਨੂੰ ਮੇਰੀ ਸਮਝ ਤੋਂ ਬਾਹਰ ਨੇ ਇਹ ਚੀਜ਼ਾਂ।
ਮਗਰ ਉਹ ਤਾਂ ਗਲਤੀ ਤੁਹਾਡੇ ਫਾਦਰ ਸਾਹਿਬ ਦੀ ਕੱਢਦੇ ਨੇ ਸਾਰੀ, ਤੁਹਾਡੇ ਬ੍ਰਦਰਸ ਦੀ ਕੱਢਦੇ ਨੇ ਸਾਰੀ।
ਭੈਣ ਜੀ
ਪਹਿਲੋਂ ਵੀ ਕਹਿੰਦੇ ਕੁਝ ਗੱਲਾਂ ਇਹੋ ਜਿਹੀਆਂ ਹੋਈਆਂ।
ਭੈਣ ਜੀ ਮੈਨੂੰ ਕਹਿਣ ਦੀ ਕੁਛ ਲੋੜ ਨਹੀਂ ਹੈਗੀ, ਤੁਸੀਂ ਵੀਡੀਓ 'ਚ ਦੇਖੋ ਉਹਨਾਂ ਨੇ ਕਿੰਨੀ ਬੇਰਹਿਮੀ ਨਾਲ ਮਾਰਿਆ। ਪਹਿਲਾ ਵਾਰ ਵੀ ਤੁਸੀਂ ਦੇਖਿਓ ਦਮਾਲੇ ਨੂੰ ਹੱਥ ਪਾਇਆ ਉਹਨਾਂ ਨੇ, ਪਹਿਲਾਂ ਸੁੱਟਿਆ ਦਸਤਾਰ ਫੜ ਕੇ ਸੁੱਟਤੀ, ਉਸ ਤੋਂ ਬਾਅਦ ਉਹਨਾਂ ਨੂੰ ਮਾਰੀ ਗਏ ਨੇ, ਮਾਰੀ ਗਏ ਨੇ। ਲੋਹੇ ਦੀ ਰੋਡਾਂ ਵੀ ਉਹਨਾਂ ਦੇ ਸਿਰ 'ਤੇ ਮਾਰੀਆਂ ਉਹਨਾਂ ਨੇ, ਕੁਛ ਨਹੀਂ ਦੇਖਿਆ, ਗੰਡਾਸੇ ਵੀ ਮਾਰੇ ਨੇ ਉਹਨਾਂ ਨੇ।
ਕੋਈ ਨਿਹੰਗ ਸਿੰਘ ਜਥੇਬੰਦੀਆਂ ਤੁਹਾਡਾ ਸਾਥ ਦੇ ਰਹੀਆਂ ਨੇ ਇਹਦੇ ਵਿੱਚ?
ਭੈਣ ਜੀ, ਮੈਂ ਤਾਂ ਕਹਿੰਦੀ ਹਾਂ ਕਿ ਸਭ ਨੂੰ ਬੋਲਣਾ ਚਾਹੀਦਾ ਇਸ ਮੁੱਦੇ ਵਿੱਚ, ਕਿਉਂਕਿ ਇਹ ਗੁਰੂ ਦੇ ਬਾਣੇ ਨੂੰ ਹੱਥ ਪਾਇਆ, ਉਸ ਤੋਂ ਬਾਅਦ ਇੱਕ ਬਜ਼ੁਰਗ ਨੂੰ ਹੱਥ ਪਾਇਆ।
ਕੁਝ ਜਥੇਬੰਦੀਆਂ ਉਹਨਾਂ ਦਾ ਵੀ ਸਾਥ ਦੇ ਰਹੀਆਂ ਨੇ ਕਿ ਕਿਉਂਕਿ ਉੱਥੇ ਦੇ ਸੇਵਾਦਾਰ ਨੇ ਜਾਂ ਕਹਿ ਲਓ ਕਿ ਵੀ ਉਹ ਵੀ ਸਿੱਖ ਨੇ, ਉਹ ਕਹਿੰਦੇ ਕਿ ਵੀ ਤੁਹਾਡੇ ਪਰਿਵਾਰ ਵੱਲੋਂ ਉਹਨਾਂ ਨਾਲ ਵਧੀਕੀ ਕੀਤੀ ਗਈ ਹੈ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਵੀ ਕੁਛ ਗਲਤ ਚੀਜ਼ਾਂ ਇਹੋ ਜਿਹੀਆਂ ਹੋਈਆਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ ਸੀਗੀਆਂ।
ਭੈਣ ਜੀ, ਫਿਰ ਉਹ ਵੀਡੀਓਜ਼ ਕਿਉਂ ਨਹੀਂ ਦੇ ਰਹੇ ਜਿਹੜੇ
ਕਿੱਥੇ ਦੀਆਂ ਵੀਡੀਓਜ਼ ਕਰ ਰਹੇ ਹੋ ਤੁਸੀਂ?
ਗੁਰਦੁਆਰਾ ਸਾਹਿਬ ਸਿੰਘ ਸ਼ਹੀਦਾਂ ਸੋਹਾਣੇ ਦੀਆਂ, ਉਹ ਵੀਡੀਓਜ਼ ਕਿਉਂ ਨਹੀਂ ਦੇ ਰਹੇ? ਜੇ ਤੁਸੀਂ ਇਸ ਚੀਜ਼ ਨੂੰ, ਮੈਂ ਮੈਨੂੰ ਪਤਾ ਹੈ ਕਿ ਮੈਂ ਸ ਮੈਂ ਸੱਚੀ ਹਾਂ, ਅਤੇ ਮੈਨੂੰ ਕੀ ਪ੍ਰੋਬਲਮ ਹੋਏਗੀ ਉਹ ਵੀਡੀਓਜ਼ ਦਿਖਾਉਣ 'ਚ?
ਹੂੰ
ਉਹ ਸਾਨੂੰ ਦੇ ਹੀ ਨਹੀਂ ਰਹੇ। ਸਾਡੇ ਸਿੰਘ ਵੀ ਗਏ ਨੇ ਪੁੱਛਣ, ਮੇਰੇ ਭਾਈ ਵੀ ਗਏ ਨੇ ਪੁੱਛਣ, ਜਿਹੜੇ ਇਸ ਟਾਈਮ ਮੇਰਾ ਸਾਥ ਦੇ ਰਹੇ ਨੇ ਇੰਨੀ ਔਖੀ ਘੜੀ 'ਚ, ਜਦ ਕਿ ਮੇਰੇ ਨੇੜੇ ਤੇੜੇ ਕੋਈ ਵੀ ਨਹੀਂ ਹੈਗਾ, ਮੇਰੇ ਘਰ ਦਾ ਕੋਈ ਬੰਦਾ ਨਹੀਂ ਹੈਗਾ।
ਤੁਹਾਡੇ ਰਿਸ਼ਤੇਦਾਰ ਤੁਹਾਡਾ ਸਾਥ ਨਹੀਂ ਦੇ ਰਹੇ?
ਜੀ। ਉਹ ਮੇਰੇ ਨਹੀਂ ਨਹੀਂ ਭੈਣ ਜੀ, ਸਾਡਾ ਅਸੀਂ ਇੱਥੇ ਹੀ ਸ਼ਿਫਟ ਹੋ ਗਏ ਸੀਗੇ, ਅਸੀਂ ਸੱਤਰ 'ਚ ਰਹਿੰਦੇ ਹਾਂ।
ਤੁਹਾਡੇ ਪਿੰਡ ਦੇ? ਹੂੰ
ਹਾਂਜੀ, ਅਤੇ ਉਹਨਾਂ ਨੇ ਤਾਂ ਕੋਈ,
ਉਹਨਾਂ ਨੇ ਕੋਈ ਸਾਥ ਨਹੀਂ ਦਿੱਤਾ?
ਜਿਹੜੇ ਸਾਡੇ ਪਰਿਵਾਰ ਨੂੰ ਪਿਆਰ ਕਰਦੇ ਨੇ, ਮੇਰੇ ਚਾਚੇ ਤਾਏ, ਉਹ ਸਾਰੇ ਇਸ ਟਾਈਮ ਖੜ੍ਹੇ ਨੇ।
ਚਾਚੀਆਂ ਤਾਈਆਂ ਵੀ ਖੜ੍ਹੀਆਂ ਨੇ ਅਤੇ ਗੁਰਸਿੱਖ ਗੁਰਸਿੱਖ ਜਿਹੜੇ ਸਮਝਦੇ ਨੇ ਹਰ ਇੱਕ ਚੀਜ਼ ਨੂੰ, ਉਹ ਵੀ ਖੜ੍ਹੇ ਨੇ। ਪਰ ਬਾਕੀ ਮੈਨੂੰ ਜਥੇਬੰਦੀਆਂ ਜਿਹੜੀ ਮਾਇਆ ਪਿੱਛੇ ਨੇ, ਉਹਨਾਂ ਦਾ ਸਾਨੂੰ ਨਹੀਂ ਪਤਾ। ਉਹ ਇੱਧਰ ਉੱਧਰ ਸਾਨੂੰ ਨਹੀਂ ਉਹਨਾਂ ਚੀਜ਼ਾਂ ਦਾ ਪਤਾ।
ਅਸੀਂ ਇੱਕ ਇੰਟਰਵਿਊ ਦੇ ਵਿੱਚ ਦੇਖਿਆ, ਉਹਨਾਂ ਨੇ ਉਹਦੀ ਜਿਹੜੀ ਲਾਈਨ ਸੀਗੀ, ਮੇਨਲੀ ਹੈਡਲਾਈਨ ਉਹੀ ਰੱਖੀ ਸੀਗੀ, ਸਿੱਖ ਤੇ ਨਿਹੰਗ ਸਿੰਘ ਦੀ ਝੜਪ, ਲੜਾਈ।
ਹਾਂਜੀ ਭੈਣ ਜੀ, ਹੁਣ ਜਿਹੜੇ ਨਿਹੰਗ ਸਿੰਘ ਨੇ ਉਸ ਚੀਜ਼ ਤੋਂ ਅਸੀਂ ਮੁੱਕਰੇ ਤਾਂ ਹੈ ਨਹੀਂ ਆ। ਅਸੀਂ ਨਿਹੰਗ ਸਿੰਘ ਹੈਗੇ ਨੇ ਤਾਂ ਹੈਗੇ ਨੇ। ਜਿਹੜੇ ਉਹ ਸਿੱਖ ਆਪਣੇ ਆਪ ਨੂੰ ਅਖਵਾਉਂਦੇ ਨੇ, ਉਹ ਤਾਂ ਕਹਿੰਦੇ ਅਸੀਂ ਧਰਮ ਪਰਿਵਰਤਨ ਕਰਨ ਲੱਗੇ ਹਾਂ ਇੱਕ ਲੜਾਈ ਪਿੱਛੇ। ਇਹ ਤਾਂ ਕਹਿੰਦੇ ਅਸੀਂ ਇੰਨੇ ਟਾਈਮ ਦੇ ਸੇਵਾਦਾਰ ਹੈਗੇ ਹਾਂ ਗੁਰੂ ਘਰ ਦੇ, ਅਤੇ ਇਹ ਲੜਾਈ ਪਿੱਛੇ ਇਹ ਤਾਂ ਕਹਿ ਰਹੇ ਨੇ ਕਿਹੋ ਜਿਹੇ ਸਿੱਖ ਹੋਏ।
ਹੂੰ
ਉਹ ਕਹਿੰਦੇ ਨੇ ਅਸੀਂ ਧਰਮ ਪਰਿਵਰਤਨ ਕਰਨਾ। ਇਹ ਤਾਂ ਹੁਣ ਜੀ ਉਹੀ ਜਾਣਨ ਉਹ ਕਿਹੋ ਜਿਹੇ ਸਿੱਖ ਨੇ ਜਿਹੜੇ ਲੜਾਈਆਂ ਪਿੱਛੇ ਇੱਥੇ ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਵੱਡੇ ਵੱਡੇ, ਤੁਹਾਨੂੰ ਪਤਾ ਹੀ ਹੈ ਸਾਡਾ ਇਤਿਹਾਸ ਹੀ ਕੁਰਬਾਨੀਆਂ ਦੇ ਉੱਤੇ ਹੈ, ਅਤੇ ਇਹ ਲੜਾਈ ਪਿੱਛੇ ਕਹਿ ਰਹੇ ਨੇ ਕਿ ਧਰਮ ਪਰਿਵਰਤਨ ਕਰਨਾ।
ਅਸੀਂ ਆਸ ਕਰਦੇ ਹਾਂ ਕਿ ਤੁਹਾਡਾ ਜੋ ਵੀ ਇਹ ਮਸਲਾ ਹੈ ਛੇਤੀ ਸੁਲਝੇ ਅਤੇ ਜੋ ਵੀ ਤੁਸੀਂ ਉਲਝਣਾਂ 'ਚ ਉਲਝੇ ਹੋਏ ਹੋ ਉਹ ਛੇਤੀ ਤੋਂ ਛੇਤੀ ਸਹੀ ਹੋਣ। ਤੁਸੀਂ ਇੱਕ ਮੈਸੇਜ ਜੋ ਸਾਡੀ ਆਡੀਅੰਸ ਨੂੰ ਜਾਂ ਫਿਰ ਸਭ ਨੂੰ ਦੇਣਾ ਚਾਹੁੰਦੇ ਹੋ, ਉਹ ਤੁਸੀਂ ਜ਼ਰੂਰ ਦੇਵੋ।
ਹਾਂਜੀ, ਮੈਂ ਤਾਂ ਬਸ ਇਹੀ ਕਹਿਣਾ ਕਹਿਣਾ ਚਾਹੁੰਦੀ ਹਾਂ, ਜੇ ਸਾਡੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਗਈ ਹੈ ਅਤੇ ਹੁਣ ਕਾ ਕਾਨੂੰਨੀ ਕਾਰਨ ਕਰਵਾ ਕਾਰਵਾਈ ਕਰਨ ਤੋਂ ਬਾਅਦ ਐਕਸ਼ਨ ਵੀ ਲਿੱਤਾ ਗਿਆ ਹੈ, ਉਹਨਾਂ 'ਤੇ ਵੀ ਐਕਸ਼ਨ ਲਿੱਤਾ ਜਾਵੇ। ਉਹਨਾਂ 'ਤੇ ਤਿੰਨ ਸੌ ਸੱਤ ਲੱਗੀ ਹੈ, ਪਰ ਇੱਕ ਵੀ ਬੰਦਾ ਪੁਲਿਸ ਨੇ ਹਾਲੇ ਤੱਕ ਹਿਰਾਸਤ 'ਚ ਨਹੀਂ ਲਿੱਤਾ। ਸਾਨੂੰ ਵੀ ਸਾਨੂੰ ਵੀ ਸਾਡੇ ਲਈ ਜੇ ਉਹ ਰੂਲਸ ਨੇ, ਉਹਨਾਂ ਲਈ ਵੀ ਹੋਣੇ ਚਾਹੀਦੇ। ਮੈਂ S S P rank, D S P rank, ਸਾਰੀ ਜਗ੍ਹਾ 'ਤੇ ਰਿਟਨ ਰਿਟਨ 'ਚ ਆਪਣੀਆਂ ਆਪਣੀ ਰਿਕੁਐਸਟ ਉਹਨਾਂ ਨੂੰ ਦਿੱਤੀ ਹੈ।
ਤੁਸੀਂ ਐਪਲੀਕੇਸ਼ਨਸ ਵਗੈਰਾ ਦੇ ਕੇ ਆਏ ਹੋ ਆਫਿਸਰਸ ਨੂੰ ਸਰ?
ਹਾਂਜੀ ਹਾਂਜੀ, ਪਰ ਉੱਥੇ ਮੇਰੀ ਸੁਣਵਾਈ ਨਹੀਂ ਹੋ ਰਹੀ। ਉਹਨਾਂ ਦਾ ਹਾਲੇ ਤੱਕ ਇੱਕ ਵੀ ਬੰਦਾ ਚੱਕਿਆ ਨਹੀਂ ਗਿਆ ਜਿੱਥੇ ਉਹਨਾਂ ਦੀ ਜਗ੍ਹਾ ਹੈ ਪਹੁੰਚਣ ਦੀ। ਮੈਂ ਰਿਕੁਐਸਟ ਕਰਦੀ ਹਾਂ ਡੀ ਜੀ ਪੀ ਪੰਜਾਬ ਨੂੰ ਕਿ ਪਲੀਜ਼ ਉਹ ਇਸ ਇਸ ਮਸਲੇ 'ਚ ਫੇਰ ਇਨਵੈਸਟੀਗੇਸ਼ਨ ਕਰਨ, ਕਿਉਂਕਿ ਮੈਨੂੰ ਕੁਝ ਸਮਝ ਨਹੀਂ ਆ ਰਿਹਾ ਮੈਂ ਕੀ ਕਰਾਂ। ਉਹ ਮੈਂ ਉਹਨਾਂ ਦੇ ਇਹ ਨਹੀਂ ਪਤਾ ਕਿ ਬੋਲਣ ਵਾਲੀ ਸਿਰਫ ਮੈਂ, ਉਹ ਮੈਨੂੰ ਕੱਲ੍ਹ ਮਾਰ ਦੇਣ। ਜੇ ਉਹ ਮੇਰੇ ਫਾਦਰ ਸਾਹਿਬ ਅਤੇ ਮੇਰੇ ਭਾਈਆਂ 'ਤੇ ਇੱਕ ਤਰਸ ਨਹੀਂ ਕਰ ਸਕਦੇ, ਉਹ ਮੇਰੇ 'ਤੇ ਕਿਉਂ ਕਰਨਗੇ? ਅਤੇ ਮੈਂ ਪਲੀਜ਼ ਰਿਕੁਐਸਟ ਕਰਦੀ ਹਾਂ ਕਿ ਉਹ ਇਸ ਚੀਜ਼ ਦੇ ਉੱਤੇ ਐਕਸ਼ਨ ਲੈਣ ਅਤੇ ਜਿੱਥੇ ਉਹਨਾਂ ਦੀ ਜਗ੍ਹਾ ਉਹਨਾਂ ਨੂੰ ਉੱਥੇ ਹੀ ਪਹੁੰਚਾਉਣ।
ਹੂੰ ਮੈਨੂੰ ਲੱਗਦਾ ਕਿ ਇਹ ਜੋ ਮਸਲਾ ਇਹ ਸੁਲਝਣਾ ਚਾਹੀਦਾ ਜ਼ਰੂਰ ਅਤੇ ਜੋ ਕਾਰਵਾਈ ਹੈ ਉਹ ਜ਼ਰੂਰ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।